ਬਹੁਤ ਹੀ ਸੋਹਣੇ ਦਿਲਚਸਪ ਅਪਸਰਾ ਨਾਵਲ ਤੋਂ ਬਾਅਦ ਅਗਲਾ ਨਾਵਲ ਪ੍ਰੀਤ ਕੈਂਥ ਦਾ ਮੈਰੀ ਤੇ ਗਾਲਿਬ ਦਾ ਤੁਹਾਡੇ ਨਾਲ ਮੈਂ ਅੱਜ ਭਾਗ 3 ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਆਓ ਨਾਵਲ ਦਾ ਅਗਲਾ ਭਾਗ 3 ਤੁਸੀਂ ਸੁਣਦੇ ਹੋ Sweemedia 11। ਯੂਨੀ ਵਿੱਚ ਮੇਰਾ ਪਹਿਲਾ ਦਿਨ ਸੀਗਾ। ਪਾਪਾ ਮੈਨੂੰ ਛੱਡਣ ਆਏ ਸੀਗੇ। ਪਾਪਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਰੋ ਰਹੇ ਸਨ। ਪਾਪਾ ਦੇ ਅੰਦਰਲਾ ਯੂਨੀ ਪੜ੍ਹਨ ਵਾਲਾ ਦਰਦ ਝਲਕ ਉੱਠਿਆ ਸੀ। ਮੈਂ ਉਹਨਾਂ ਦਾ ਹੱਥ ਫੜਿਆ ਤੇ ਕਿਹਾ, ਪਾਪਾ, ਤੁਹਾਡਾ ਸੁਪਨਾ ਹੁਣ ਮੇਰਾ ਸੁਪਨਾ ਹੈ ਤੇ ਆਪਾਂ ਰਲ ਕੇ ਇਹਨੂੰ ਪੂਰਾ ਕਰਾਂਗੇ। ਮੇਰਾ ਸਾਰਾ ਕੰਮ ਕਰਵਾ ਕੇ ਪਾਪਾ ਜਦੋਂ ਜਾਣ ਲੱਗੇ ਤਾਂ ਉਹਨਾਂ ਨੇ ਮੈਨੂੰ ਕੁਝ ਗੱਲਾਂ ਆਖੀਆਂ। ਕੀਰਤ, ਇਹ ਯੂਨੀਵਰਸਿਟੀ ਪੜ੍ਹਨ ਵਾਲਿਆਂ ਲਈ ਸਭ ਤੋਂ ਸੋਹਣੀ ਥਾਂ ਏ ਤੇ ਐਸ਼ ਕਰਨ ਵਾਲਿਆਂ ਲਈ ਵੀ। ਸਾਡੇ ਹੱਥ ਹੁੰਦਾ ਏ ਕਿ ਅਸੀਂ ਕੀ ਚਾਹੁੰਨਾ ਹੈ। ਬਸ ਉਹਨਾਂ ਨੇ ਦੋ ਗੱਲਾਂ ਆਖੀਆਂ ਤੇ ਉਹ ਤੁਰ ਪਏ ਸੀ। ਮੈਂ ਹੋਸਟਲ ਵਿੱਚ ਰਹਿਣ ਲੱਗ ਗਈ। ਯੂਨੀ ਦੇ ਰੰਗ ਢੰਗ ਬਹੁਤ ਅਲੱਗ ਸੀ। ਪਿੰਡ ਤੇ ਯੂਨੀ ਦੇ ਮਾਹੌਲ ਦਾ ਓਨਾ ਹੀ ਅੰਤਰ ਸੀ ਜਿੰਨਾ ਜ਼ਮੀਨ ਤੇ ਅਸਮਾਨ ਦਾ ਹੈ। ਪਿੰਡ ਵਿੱਚ ਤਾਂ ਕਿਸੇ ਕੁੜੀ ਨੂੰ ਇਕੱਲੀ ਅੱਡੇ ਤੱਕ ਨਹੀਂ ਜਾਣ ਦਿੱਤਾ ਜਾਂਦਾ, ਪਰ ਇੱਥੇ ਪੂਰੀ ਤਰ੍ਹਾਂ ਖੁੱਲ੍ਹ ਹੈ। ਯੂਨੀ ਆ ਕੇ ਪਤਾ ਲੱਗਿਆ ਦੁਨੀਆ ਬਹੁਤ ਭਾਂਤੀ ਹੈ। ਮੈਂ ਜਵਾਨੀ ਦੇ ਠਾਠਾਂ ਮਾਰਦੇ ਦਰਿਆ ਕਿਨਾਰੇ ਖੜ੍ਹੀ ਸੀ ਤੇ ਹੁਣ ਦਰਿਆ ਪਾਰ ਕਰਨ ਦੀ ਤਿਆਰੀ ਸੀ। ਇਹ ਮੇਰਾ ਇਮਤਿਹਾਨ ਸੀਗਾ। ਮੈਂ ਹੋਸਟਲ ਵਿੱਚ ਰਹਿਣ ਲੱਗੀ। ਹੋਸਟਲ ਦਾ ਕਮਰਾ ਬੇਸ਼ੱਕ ਤੰਗ ਜਿਹਾ ਸੀਗਾ, ਪਰ ਉਸ ਅੰਦਰ ਖੁੱਲ੍ਹ ਬਹੁਤ ਜ਼ਿਆਦਾ ਸੀ। ਕਮਰੇ ਅੰਦਰ ਇੱਕ ਬੈੱਡ ਸੀਗਾ ਜਿਹਨੇ ਕਮਰੇ ਦਾ ਤੀਜਾ ਹਿੱਸਾ ਘੇਰ ਰੱਖਿਆ ਸੀਗਾ। ਕਮਰੇ ਦੀਆਂ ਕੰਧਾਂ 'ਤੇ ਪਤਾ ਨਹੀਂ ਕਿੰਨੇ ਸਾਲਾਂ ਦਾ ਅਸਮਾਨੀ ਰੰਗ ਕੀਤਾ ਹੋਇਆ ਸੀ। ਕਮਰੇ ਦੀ ਸਾਹਮਣੇ ਵਾਲੀ ਦੀਵਾਰ 'ਤੇ ਕਈ ਪੁਰਾਣੇ ਪੋਸਟਰ ਲੱਗੇ ਹੋਏ ਸੀ ਜੋ ਹੁਣ ਅੱਧੇ ਪੁਚੱਧੇ ਪੱਟੇ ਹੋਏ ਸਨ, ਪਰ ਆਟੇ ਦੀ ਲੇਪੀ ਦੇ ਨਿਸ਼ਾਨ ਹਜੇ ਵੀ ਬਾਕੀ ਸਨ। ਕਮਰੇ ਅੰਦਰ ਇੱਕ ਅਲਮਾਰੀ ਸੀ ਜਿਸ ਵਿੱਚ ਮੈਂ ਆਪਣਾ ਸਾਰਾ ਸਮਾਨ ਟਿਕਾ ਦਿੱਤਾ ਸੀਗਾ। ਬੈੱਡ ਦੇ ਨਾਲ ਇੱਕ ਛੋਟਾ ਜਿਹਾ ਟੇਬਲ ਸੀ, ਉਸ ਉੱਪਰ ਮੈਂ ਆਪਣੀਆਂ ਕਿਤਾਬਾਂ ਰੱਖ ਦਿੱਤੀਆਂ ਸਨ। ਬੈੱਡ ਦੇ ਗੱਦਿਆਂ ਉੱਪਰ ਕੋਈ ਚਾਦਰ ਨਹੀਂ ਸੀ। ਸ਼ਾਇਦ ਪਹਿਲਾਂ ਜੋ ਕੁੜੀ ਰਹਿੰਦੀ ਸੀ ਉਹ ਨਾਲ ਲੈ ਗਈ ਹੋਵੇ। ਮੈਂ ਆਪਣੀ ਚਾਦਰ ਕੱਢੀ ਤੇ ਵਿਛਾ ਦਿੱਤੀ। ਹੋਸਟਲ ਦਾ ਇਹ ਕਮਰਾ ਸਾਨੂੰ ਦੋ ਕੁੜੀਆਂ ਨੂੰ ਮਿਲਿਆ ਸੀ। ਦੂਸਰੀ ਕੁੜੀ ਦਾ ਨਾਂ ਏਕਮ ਸੀ। ਏਕਮ ਨੂੰ ਮੈਂ ਪਹਿਲੀ ਵਾਰ ਕਮਰੇ ਵਿੱਚ ਹੀ ਮਿਲੀ। ਜਾਣ ਪਹਿਚਾਣ ਤੋਂ ਪਤਾ ਲੱਗਿਆ ਉਹ ਵੀ ਮੇਰੇ ਕਲਾਸਮੇਟ ਹੀ ਸੀਗੀ। ਏਕਮ ਦਾ ਕੱਦ ਮਧਰਾ, ਰੰਗ ਗੋਰਾ, ਗਹਿਰੀ ਆਵਾਜ਼, ਗੋਲ ਨੱਕ ਤੇ ਭਰਵੇਂ ਸਰੀਰ ਦੀ ਕੁੜੀ ਸੀ। ਪਹਿਲੇ ਦਿਨ ਬੋਲਣ ਵਿੱਚ ਬਹੁਤ ਸ਼ਾਂਤ ਲੱਗੀ, ਪਰ ਬਾਅਦ ਵਿੱਚ ਪਤਾ ਲੱਗਾ ਇਹਨੂੰ ਤਾਂ ਚੁੱਪ ਕਰਾਉਣਾ ਬਹੁਤ ਔਖਾ ਏ। ਏਕਮ ਦਾ ਸੁਭਾਅ ਬਹੁਤ ਚੰਗਾ ਸੀ। ਸਾਡੀ ਦੋਸਤੀ ਬਹੁਤ ਗਹਿਰੀ ਰਹੀ। 2 ਦਿਨਾਂ ਬਾਅਦ ਮੈਂ ਤੇ ਏਕਮ ਪਹਿਲੀ ਵਾਰ ਕਲਾਸ ਲਗਾਉਣ ਗਈਆਂ। ਸਕੂਲ ਤੇ ਕਾਲਜ ਦੇ ਮਾਹੌਲ ਦਾ ਬਹੁਤ ਫਰਕ ਲੱਗਿਆ। ਸਕੂਲ ਦਾ ਬੱਝਵਾਂ ਮਾਹੌਲ ਸਾਨੂੰ ਕੰਟਰੋਲ ਵਿੱਚ ਰੱਖਦਾ, ਪਰ ਯੂਨੀ ਵਿੱਚ ਐਸਾ ਕੁਝ ਨਹੀਂ ਹੁੰਦਾ। ਯੂਨੀ ਦੇ ਖੁੱਲ੍ਹੇ ਡੁੱਲੇ ਮਾਹੌਲ ਵਿੱਚ ਜਦੋਂ ਵਿਦਿਆਰਥੀ ਸਾਹ ਲੈਂਦਾ ਹੈ ਤਾਂ ਉਹਦੇ ਪਰ ਨਿਕਲ ਆਉਂਦੇ ਨੇ।
ਕਲਾਸ ਦੀਆਂ ਕੁੜੀਆਂ ਆਖਣ ਲੱਗੀਆਂ ਕਿ ਤੂੰ ਸਭ ਤੋਂ ਸੋਹਣੀ ਏ। ਮੇਰੇ ਗੁਲਾਬੀ ਰੰਗ ਦੀ ਖੁਸ਼ਬੂ ਹੌਲੀ-ਹੌਲੀ ਪੂਰੀ ਯੂਨੀ ਵਿੱਚ ਫੈਲ ਗਈ ਸੀ। ਮੇਰਾ ਉੱਚਾ ਲੰਮਾ ਕੱਦ ਜੋ ਦਿਨੋਂ ਦਿਨ ਸੂਤ-ਸੂਤ ਕਰਕੇ ਵਧ ਰਿਹਾ ਸੀ। ਮੇਰੇ ਹੁਸਨ ਦੀਆਂ ਹਰ ਕੋਈ ਤਾਰੀਫਾਂ ਕਰਦਾ, ਜੋ ਕਿਸੇ ਨਾ ਕਿਸੇ ਜ਼ਰੀਏ ਮੇਰੇ ਤੱਕ ਪਹੁੰਚ ਜਾਂਦੀਆਂ ਸਨ। ਮੈਂ ਤੇ ਏਕਮ ਸਾਰੇ ਲੈਕਚਰ ਲਾਉਂਦੀਆਂ ਤੇ ਕਲਾਸ ਤੋਂ ਬਾਅਦ ਲਾਇਬ੍ਰੇਰੀ ਪੜ੍ਹਨ ਚਲੀਆਂ ਜਾਂਦੀਆਂ। ਰਾਤ ਨੂੰ ਮੈਂ ਤੇ ਏਕਮ ਗੱਲਾਂ ਕਰਦੀਆਂ ਰਹਿੰਦੀਆਂ। ਏਕਮ ਦੇ ਘਰ ਦੇ ਉਹਦੇ ਤੇ ਭੋਰਾ ਜਿੰਨਾ ਵੀ ਯਕੀਨ ਨਾ ਕਰਦੇ। ਉਹਦੇ ਪਾਪਾ ਉਹਨੂੰ ਵਾਰੀ-ਵਾਰੀ ਕਾਲ ਕਰਦੇ ਰਹਿੰਦੇ। ਰਾਤ ਨੂੰ ਵੀ ਇੱਕ ਦੋ ਵਾਰ ਕਾਲ ਕਰਕੇ ਪੁੱਛਦੇ ਤੇ ਸੂਹਾਂ ਲੈਂਦੇ ਕਿ ਹੋਸਟਲ 'ਚ ਹੀ ਹੈ ਜਾਂ ਨਹੀਂ। ਮੈਂ ਬਹੁਤ ਵਾਰ ਇਹਦਾ ਕਾਰਨ ਪੁੱਛਿਆ ਸੀ ਤਾਂ ਇੱਕ ਰਾਤ ਉਹਨੇ ਆਪਦੀ ਸਾਰੀ ਵਿਥਿਆ ਸੁਣਾਈ ਸੀਗੀ। ਏਕਮ ਨੇ ਜਦੋਂ 10ਵੀਂ ਪਾਸ ਕੀਤੀ ਤਾਂ ਗੁਆਂਢੀ ਪਿੰਡ ਦੇ ਹੀ ਇੱਕ ਮੁੰਡੇ ਨਾਲ ਪਿਆਰ 'ਚ ਪੈ ਗਈ। 2 ਸਾਲ ਤੱਕ ਇੱਕ ਦੂਜੇ ਨਾਲ ਗੱਲ ਕਰਦੇ ਰਹੇ। ਪਿਆਰ ਦਾ ਭੂਤ ਦਿਮਾਗ ਵਿੱਚ ਐਸਾ ਵੜਿਆ, ਏਕਮ ਨੇ ਮੁੰਡੇ ਬਾਰੇ ਘਰੇ ਸਾਰਾ ਕੁਝ ਦੱਸ ਦਿੱਤਾ। ਮੁੰਡੇ ਦਾ ਨਾਂ ਕਰਨਵੀਰ ਸੀਗਾ। ਘਰਦਿਆਂ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਤੇ ਉਹਨੂੰ ਸਕੂਲੋਂ ਹਟਾ ਕੇ ਘਰ ਅੰਦਰ ਤਾੜ ਦਿੱਤਾ ਸੀ। ਏਕਮ ਦੇ ਭਾਈ ਨੇ ਤਾਂ 2-4 ਥੱਪੜ ਵੀ ਮਾਰੇ ਸੀ, ਪਰ ਪਾਪਾ ਨੇ ਸਿਰਫ ਝਿੜਕਿਆ ਸੀਗਾ। ਕਰਨਵੀਰ ਨੇ ਏਕਮ ਨੂੰ ਘਰੇ ਦੱਸਣ ਤੋਂ ਹਾਲੇ ਰੋਕਿਆ ਸੀਗਾ, ਕਿਉਂਕਿ ਉਹ ਚਾਹੁੰਦਾ ਸੀ ਕਿ ਏਕਮ ਪਹਿਲਾਂ ਆਈਲੈਟਸ ਕਰ ਲਵੇ। ਕਰਨਵੀਰ ਦੀ ਪਲੈਨਿੰਗ ਇਹ ਸੀ ਕਿ ਜਦੋਂ ਏਕਮ ਆਈਲੈਟਸ ਕਰ ਲਊਗੀ ਤਾਂ ਉਸ ਤੋਂ ਬਾਅਦ ਉਹਦੇ ਘਰੇ ਗੱਲ ਚਲਾ ਕੇ ਵਿਆਹ ਲਈ ਮਨਾ ਲਿਆ ਜਾਊਗਾ। ਉਹਨੂੰ ਇਹ ਸੀਗਾ ਕਿ ਇਸੇ ਬਹਾਨੇ ਮੇਰਾ ਵੀ ਦਾਅ ਲੱਗ ਜਾਊਗਾ, ਕਿਉਂਕਿ ਆਪ ਤਾਂ ਉਹ ਪੜ੍ਹਨ ਵਿੱਚ ਇੰਨਾ ਹੁਸ਼ਿਆਰ ਨਹੀਂ ਸੀ ਕਿ ਆਈਲੈਟਸ ਪਾਸ ਕਰ ਲਵੇ। ਏਕਮ ਉਹਦੇ ਲਈ ਸਿਰਫ ਬਾਹਰ ਜਾਣ ਦਾ ਰਸਤਾ ਸੀ, ਪਰ ਉਹਨੂੰ ਕੀ ਪਤਾ ਸੀ ਏਕਮ ਦੇ ਸਿਰ 'ਤੇ ਵਿਆਹ ਕਰਵਾਉਣ ਦਾ ਭੂਤ ਇੰਨਾ ਛੇਤੀ ਸਵਾਰ ਹੋ ਜਾਊਗਾ। ਏਕਮ ਤੇ ਕਰਨਵੀਰ ਇੱਕ ਵਾਰ ਸ਼ਹਿਰ ਦੇ ਕਿਸੇ ਹੋਟਲ ਵਿੱਚ ਮਿਲਣ ਲਈ ਗਏ ਸੀਗੇ। ਉਸ ਤੋਂ ਬਾਅਦ ਏਕਮ ਲਈ ਕਰਨਵੀਰ ਤੋਂ ਦੂਰ ਰਹਿਣਾ ਬਹੁਤ ਔਖਾ ਹੋ ਗਿਆ ਸੀ। ਉਹਨੂੰ ਨਾ ਭੁੱਖ ਲੱਗਦੀ, ਨਾ ਨੀਂਦ ਆਉਂਦੀ। ਉਹਦੀ ਬੇਚੈਨੀ ਦਿਨੋਂ ਦਿਨ ਵੱਧਦੀ ਰਹੀ ਸੀਗੀ। ਕਰਨਵੀਰ ਤੋਂ ਦੂਰ ਇੱਕ ਪਲ ਵੀ ਉਹਨੂੰ ਸਾਲਾਂ ਵਰਗਾ ਲੱਗਦਾ ਸੀਗਾ। ਉਹਨੇ ਕਰਨਵੀਰ ਨੂੰ ਵਿਆਹ ਲਈ ਕਹਿਣਾ ਸ਼ੁਰੂ ਕਰ ਦਿੱਤਾ। ਏਕਮ ਨੂੰ ਕੀ ਪਤਾ ਸੀਗਾ ਕਰਨਵੀਰ ਉਹਦੇ ਨਾਲ ਸਿਰਫ ਬਾਹਰ ਜਾਣ ਲਈ ਵਿਆਹ ਕਰਾਉਣਾ ਚਾਹੁੰਦਾ ਸੀ। ਹੁਣ ਉਹ ਕੰਨੀਂ ਕਤਰਾਉਣ ਲੱਗਾ ਸੀਗਾ। ਏਕਮ ਨੇ ਹਾਰ ਕੇ ਸਾਰੀ ਗੱਲ ਘਰੇ ਕਰ ਦਿੱਤੀ। ਵਿਆਹ ਤਾਂ ਇਹਦਾ ਕੀ ਹੋਣਾ ਸੀ, ਸਗੋਂ ਘਰਦਿਆਂ ਦੀਆਂ ਨਜ਼ਰਾਂ 'ਚੋਂ ਗਿਰ ਗਈ ਸੀਗੀ। ਏਕਮ ਦੇ ਘਰਦਿਆਂ ਨੇ 12ਵੀਂ ਕਲਾਸ ਦੇ ਪੇਪਰ ਵੀ ਮਾਸਟਰਾਂ ਦੇ ਕਹਿਣ 'ਤੇ ਦਵਾਏ ਸੀ। ਏਕਮ ਨੇ 12ਵੀਂ ਕਲਾਸ ਚੰਗੇ ਨੰਬਰਾਂ 'ਤੇ ਪਾਸ ਕਰ ਲਈ। ਏਕਮ ਹਿੰਮਤ ਵਾਲੀ ਕੁੜੀ ਸੀ। ਉਹ ਸਾਰੇ ਵਰਤਾਰੇ ਨੂੰ ਬਹੁਤ ਜਲਦੀ ਸਮਝ ਗਈ ਤੇ ਉਹਨੇ ਬਾਕੀ ਕੁੜੀਆਂ ਵਾਂਗ ਰੋਣ ਧੋਣ ਵਿੱਚ ਆਪਣਾ ਸਮਾਂ ਨਾ ਖਰਾਬ ਕੀਤਾ। 12ਵੀਂ ਕਲਾਸ ਪਾਸ ਕਰਨ ਤੋਂ ਬਾਅਦ ਏਕਮ ਨੇ ਟੀਚਰਾਂ ਦੀ ਮਦਦ ਨਾਲ ਆਪਣੇ ਪਿਤਾ ਨੂੰ ਯੂਨੀਵਰਸਿਟੀ ਵਿੱਚ ਦਾਖਲ ਲੈਣ ਲਈ ਮਨਾ ਲਿਆ ਸੀਗਾ। ਏਕਮ ਦੇ ਘਰਦਿਆਂ ਨੇ ਭਾਵੇਂ ਉਹਨੂੰ ਪੜ੍ਹਨ ਲਈ ਭੇਜ ਦਿੱਤਾ ਸੀ, ਪਰ ਉਹਦੇ 'ਤੇ ਨਿਗਾਹ ਬਹੁਤ ਰੱਖਦੇ ਸੀ। ਕਈ ਵਾਰ ਤਾਂ ਇੱਦਾਂ ਹੁੰਦਾ ਉਹਦੇ ਪਾਪਾ ਬਿਨਾਂ ਦੱਸੇ ਛਾਪਾ ਮਾਰਨ ਵਾਂਗ ਯੂਨੀ ਵਿੱਚ ਆ ਜਾਂਦੇ ਸੀ। ਉਹ ਦੇਖਦੇ ਸੀਗੇ ਕਿ ਕਿਤੇ ਏਕਮ ਪੜ੍ਹਾਈ ਛੱਡ ਕੇ ਕਿਸੇ ਮੁੰਡੇ ਨਾਲ ਤਾਂ ਨਹੀਂ ਤੁਰੀ ਫਿਰਦੀ। ਮਾਪਿਆਂ ਦੀਆਂ ਆਪਣੀਆਂ ਕੁਝ ਮਜਬੂਰੀਆਂ ਨੇ ਜੋ ਉਹਨਾਂ ਨੂੰ ਇਹ ਸਭ ਕੁਝ ਕਰਨ ਲਈ ਮਜਬੂਰ ਕਰਦੀਆਂ ਨੇ। ਕੋਈ ਬਾਪ ਨਹੀਂ ਚਾਹੁੰਦਾ ਕਿ ਉਹਨੂੰ ਉਹਦੀ ਧੀ ਦਾ ਮਿਹਣਾ ਵੱਜੇ। ਅਗਰ ਇੱਕ ਵਾਰ ਕਿਸੇ ਬਾਪ ਨੂੰ ਉਹਦੀ ਧੀ ਦਾ ਮਿਹਣਾ ਵੱਜ ਗਿਆ ਤਾਂ ਸਮਾਜ ਉਹਨੂੰ ਮੁੜ ਕੇ ਸਿਰ ਚੱਕ ਕੇ ਜੀਣ ਨਹੀਂ ਦਿੰਦਾ। ਇਹੀ ਡਰ ਪਾਬੰਦੀਆਂ ਦਾ ਕਾਰਨ ਹੈ।
ਏਕਮ ਉਮਰ ਤੋਂ ਪਹਿਲਾਂ ਸਿਆਣੀ ਹੋ ਚੁੱਕੀ ਸੀਗੀ। ਵਕਤ ਦੇ ਥਪੇੜਿਆਂ ਨੇ ਉਹਨੂੰ ਚੁਕੰਨਾ ਕਰ ਦਿੱਤਾ ਸੀਗਾ। ਉਹ ਆਖਦੀ ਰਹਿੰਦੀ, ਇਹਨਾਂ ਮੁੰਡਿਆਂ 'ਤੇ ਕਦੇ ਯਕੀਨ ਨਾ ਕਰੀਂ, ਇਹ ਸਭ ਜਿਸਮਾਂ ਦੇ ਭੁੱਖੇ ਨੇ। ਪਿਆਰ ਇਹਨਾਂ ਲਈ ਸਿਰਫ਼ ਜਿਸਮ ਦੀ ਭੁੱਖ ਮਿਟਾਉਣਾ ਤੇ ਬਾਕੀ ਸਭ ਗੱਲਾਂ ਹੀ ਹੁੰਦੀਆਂ ਨੇ। ਇਹ ਸਾਰੇ ਇੱਕੋ ਜਿਹੇ ਹੁੰਦੇ ਨੇ। ਉਹ ਮੈਨੂੰ ਵੀ ਸੁਚੇਤ ਰਹਿਣ ਲਈ ਆਖਦੀ ਸੀਗੀ। ਮੈਂ ਪਿਆਰ ਦੇ ਮਾਮਲੇ ਵਿੱਚ ਜਮਾਂ ਕੋਰੀ ਸੀ। ਮੇਰੇ ਤੋਂ ਦਿਲ ਦੀ ਕੈਨਵਸ 'ਤੇ ਹਾਲੇ ਤੱਕ ਕਿਸੇ ਮਹਿਬੂਬ ਦੀ ਤਸਵੀਰ ਨਹੀਂ ਸੀ ਬਣੀ। 12ਵੀਂ ਤੱਕ ਇਹੋ ਜਿਹਾ ਕੋਈ ਖਿਆਲ ਮਨ ਵਿੱਚ ਨਹੀਂ ਆਇਆ, ਪਰ ਹੁਣ ਮੈਂ ਜਵਾਨੀ ਦੀ ਦਹਿਲੀਜ਼ 'ਤੇ ਪੈਰ ਧਰ ਲਿਆ ਸੀ। ਹੁਣ ਮੁੰਡਿਆਂ ਦੇ ਚਿਹਰੇ ਮੈਨੂੰ ਥੋੜ੍ਹਾ ਆਕਰਸ਼ਿਤ ਕਰਨ ਲੱਗ ਪਏ ਸੀਗੇ। ਕਿਸੇ ਦਾ ਹੱਸਣਾ, ਕਿਸੇ ਦਾ ਬੋਲਣਾ, ਕਿਸੇ ਦੇ ਵਾਲ ਤੇ ਕਿਸੇ ਦੀ ਚਾਲ ਮੈਨੂੰ ਆਪਣੇ ਵੱਲ ਖਿੱਚਣ ਲੱਗੀ ਸੀ। ਮੁੰਡੇ ਕੁੜੀਆਂ ਦਾ ਜੋੜੀਆਂ ਬਣਾ ਬਣਾ ਕੇ ਬੈਠਣਾ ਮੇਰੇ ਨੋਟਿਸ 'ਚ ਆਉਣ ਲੱਗ ਪਿਆ ਸੀ। ਜਿਸ ਕੀਰਤ ਲਈ ਕਲਾਸ ਦੇ ਮੁੰਡੇ ਸਿਰਫ਼ ਵੀਰੇ ਹੁੰਦੇ ਸੀਗੇ, ਹੁਣ ਉਹ ਦੋਸਤ ਬਣਨ ਲੱਗ ਗਏ ਸੀਗੇ। ਮੇਰਾ ਸੀਨੀਅਰ ਸੀ ਇੱਕ ਮੁੰਡਾ, ਉਹਦਾ ਨਾਂ ਸੀ ਗਾਲਿਬ। ਉਹ ਮੈਨੂੰ ਬਹੁਤ ਜ਼ਿਆਦਾ ਦਿਲਚਸਪ ਲੱਗਦਾ ਸੀਗਾ। ਉਹ ਦਰਮਿਆਨੇ ਕੱਦ ਦਾ, ਰੰਗ ਗੋਰਾ, ਸਿਰ 'ਤੇ ਰੇਸ਼ਮੀ ਬਿਖਰੇ ਵਾਲ, ਛੋਟੀ ਪਰ ਭਾਰੀ ਦਾੜ੍ਹੀ, ਹਲਕੀਆਂ ਮੁੱਛਾਂ ਤੇ ਗਹਿਰੀਆਂ ਅੱਖਾਂ ਵਾਲਾ ਮੁੰਡਾ ਸੀ। ਉਹ ਜਿਸ ਕੁੜੀ ਨੂੰ ਅੱਖਾਂ ਭਰ ਕੇ ਇੱਕ ਵਾਰ ਤੱਕ ਲੈਂਦਾ, ਬੇਚੈਨ ਕਰ ਦਿੰਦਾ ਸੀ। ਉਹਦੇ ਚਿਹਰੇ 'ਤੇ ਚਲਾਕੀ ਦੀ ਕੋਈ ਪਰਤ ਨਾ ਲੱਭਦੀ, ਸਗੋਂ ਹਮੇਸ਼ਾ ਇੱਕ ਜ਼ਿੰਮੇਵਾਰ ਮੁੰਡੇ ਦੀ ਝਲਕ ਪੈਂਦੀ। ਉਹਦੀਆਂ ਗੱਲਾਂ ਅੰਦਰਲੀ ਸਹਿਜਤਾ ਉਹਦੇ ਉੱਤੇ ਭਰੋਸਾ ਕਰਨ ਦੀ ਹਾਮੀ ਭਰਦੀ ਸੀਗੀ, ਪਰ ਗਾਲਿਬ ਦੀਆਂ ਅੱਖਾਂ ਤੋਂ ਪਤਾ ਲੱਗਦਾ ਸੀ ਕਿ ਉਹ ਥੋੜ੍ਹਾ ਗੁੱਸੇਖੋਰ ਵੀ ਹੈ ਤੇ ਉਹਦੇ ਨਾਲ ਗੱਲ ਕਰਨ ਵੇਲੇ ਸੋਚ ਸਮਝ ਕੇ ਬੋਲਣਾ ਪੈਂਦਾ ਸੀ। ਉਹਦਾ ਲਿਬਾਸ ਜ਼ਿਆਦਾਤਰ ਜੀਨ ਨਾਲ ਲੰਮੇ ਕੁੜਤੇ ਜਾਂ ਛੋਟੇ ਕਲਰ ਦੀਆਂ ਸ਼ਰਟਾਂ ਹੁੰਦਾ ਸੀਗਾ। ਉਹਦੀ ਹਰ ਅਦਾ ਵਿੱਚ ਤਹਿਜ਼ੀਬ ਸੀਗੀ। ਗਾਲਿਬ ਹਰ ਸ਼ਾਮ ਮੈਨੂੰ ਲਾਇਬ੍ਰੇਰੀ ਵਿੱਚ ਮਿਲ ਜਾਂਦਾ। ਕਦੇ-ਕਦੇ ਉਹ ਮੇਰੀ ਕਲਾਸ ਵਿੱਚ ਮਾਨਸਾ ਵਾਲੇ ਤਾਰੀ ਤੇ ਪਾਤੜਾਂ ਵਾਲੇ ਸੀਪੇ ਨੂੰ ਮਿਲਣ ਆ ਜਾਂਦਾ ਸੀਗਾ। ਕਲਾਸ ਤੋਂ ਬਾਹਰ ਵੀ ਮੈਂ ਇਹਨਾਂ ਤਿੰਨਾਂ ਨੂੰ ਕਈ ਵਾਰ ਭਗਵਾਨ ਦਾਸ ਦੀ ਕੰਟੀਨ 'ਤੇ ਜਾਂ ਗੋਲ ਮਾਰਕੀਟ ਵਿੱਚ ਦੇਖਿਆ ਸੀ। ਤਾਰੀ ਤੇ ਸੀਪਾ ਗਾਲਿਬ ਨੂੰ ਬਾਈ-ਬਾਈ ਕਰਦੇ ਰਹਿੰਦੇ। ਗਾਲਿਬ ਗੰਭੀਰ ਜਿਹੇ ਕਿਸਮ ਦਾ ਮੁੰਡਾ ਸੀਗਾ। ਉਹਦੇ ਬਾਰੇ ਕੁੜੀਆਂ ਵਿੱਚ ਅਕਸਰ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਸੀ। ਕੋਈ ਆਖਦੀ, ਵਾਧੂ ਪੈਸਾ ਇਹਦੇ ਪਿਓ ਕੋਲ, ਐਸ਼ ਕਰਦਾ ਇਹ, ਤੇ ਕੋਈ ਤਰਸ ਕਰਦੀ ਆਖਦੀ, ਇਹਦੀ ਵਿਚਾਰੇ ਦੀ ਮਾਂ ਹੈ ਨਹੀਂ, ਕਹਿੰਦੇ ਆ ਬਹੁਤ ਰੋਂਦਾ ਏ ਆਪਦੀ ਮਾਂ ਨੂੰ ਯਾਦ ਕਰਕੇ, ਤੇ ਕੋਈ ਹੌਂਕਾ ਭਰ ਕੇ ਆਖਦੀ, ਨੀ ਕਿੰਨਾ ਸੋਹਣਾ ਮੁੰਡਾ, ਕਾਸ਼ ਇਹ ਮੇਰਾ ਬੁਆਏਫਰੈਂਡ ਹੁੰਦਾ, ਮੇਰੀ ਤਾਂ ਕਿਸਮਤ ਖੁੱਲ੍ਹ ਜਾਂਦੀ। ਗਾਲਿਬ ਦੀ ਸਭ ਤੋਂ ਮਸ਼ਹੂਰ ਗੱਲ ਇਹ ਸੀ, ਉਹ ਸਾਹਿਤ ਦੀਆਂ ਕਿਤਾਬਾਂ ਬਹੁਤ ਪੜ੍ਹਦਾ ਸੀ। ਵੱਡੇ-ਵੱਡੇ ਸ਼ਾਇਰਾਂ ਦੀਆਂ ਗਜ਼ਲਾਂ ਉਹਨੂੰ ਉਂਗਲਾਂ ਦੇ ਪੋਟਿਆਂ 'ਤੇ ਯਾਦ ਸੀਗੀਆਂ। ਉਹ ਗੱਲਾਂ ਕਰਦਿਆਂ ਕਰਦਿਆਂ ਸ਼ੇਅਰ ਬੋਲ ਜਾਂਦਾ ਸੀਗਾ। ਗਾਲਿਬ ਦਾ ਅਸਲੀ ਨਾਂ ਤਾਂ ਸੁਰਜੀਤ ਸੀਗਾ, ਪਰ ਉਹਨੂੰ ਸਾਰੇ ਗਾਲਿਬ ਹੀ ਆਖਦੇ ਸੀ। ਕਹਿੰਦੇ ਇੱਕ ਵਾਰ ਉਹਨੇ ਕਲਾਸ ਦੇ ਬਲੈਕ ਬੋਰਡ 'ਤੇ ਕੋਈ ਸ਼ੇਅਰ ਲਿਖ ਦਿੱਤਾ ਸੀ। ਜਦੋਂ ਲੈਕਚਰ ਸ਼ੁਰੂ ਹੋਇਆ, ਪ੍ਰੋਫੈਸਰ ਨੇ ਕਲਾਸ 'ਚ ਆਉਂਦਿਆਂ ਹੀ ਬਲੈਕ ਬੋਰਡ 'ਤੇ ਨਿਗਾਹ ਮਾਰਦਿਆਂ ਕਿਹਾ, "ਓਏ ਆਹ ਕਿਹੜਾ ਗਾਲਿਬ ਜੰਮ ਪਿਆ ਆਪਣੀ ਕਲਾਸ ਵਿੱਚ?" ਉਦੋਂ ਤੋਂ ਸਾਰੇ ਉਹਨੂੰ ਗਾਲਿਬ ਹੀ ਆਖਣ ਲੱਗ ਪਏ ਸੀ। ਗਾਲਿਬ ਨਾਮ ਉਸ 'ਤੇ ਜੱਚਦਾ ਵੀ ਬਹੁਤ ਸੀਗਾ। ਯੂਨੀ ਦੇ ਸਾਰੇ ਸਟੂਡੈਂਟ ਉਹਨੂੰ ਜਾਣਦੇ ਸੀ। ਗਾਲਿਬ ਐਮ.ਫਿਲ ਦਾ ਸਟੂਡੈਂਟ ਸੀਗਾ। ਐਮ.ਏ. ਉਹਨੇ ਪੰਜਾਬੀ ਵਿੱਚ ਕੀਤੀ ਸੀ। ਲਗਭਗ 6 ਸਾਲਾਂ ਤੋਂ ਯੂਨੀ ਵਿੱਚ ਹੋਣ ਕਰਕੇ ਉਹਦੀ ਸਾਰਿਆਂ ਨਾਲ ਚੰਗੀ ਵਾਕਫ਼ੀ ਸੀਗੀ। ਗਾਲਿਬ ਭਵਾਨੀਗੜ੍ਹ ਤੋਂ ਸੀਗਾ ਤੇ ਰਹਿੰਦਾ ਯੂਨੀ ਦੇ ਬਾਹਰ ਇੱਕ ਕਿਰਾਏ ਦੇ ਫਲੈਟ ਵਿੱਚ ਸੀ।
ਗਾਲਿਬ ਦੇ ਪਿਤਾ ਕਰਤਾਰ ਸਿੰਘ ਪੁਲਿਸ ਵਿੱਚ ਸਨ। ਕਹਿੰਦੇ ਉਹ ਸਿਰੇ ਦੇ ਅੜਬ ਸਨ। ਉਹਨਾਂ ਨੇ ਸਾਰੀ ਉਮਰ ਆਪਣੀ ਹੀ ਪੁਗਾਈ ਸੀ ਤੇ ਸਾਰੀ ਉਮਰ ਆਪਣੇ ਹੀ ਅਸੂਲਾਂ 'ਤੇ ਚੱਲੇ ਤੇ ਕਦੇ ਕਿਸੇ ਦੀ ਇੱਕ ਨਾ ਸੁਣੀ। ਗਾਲਿਬ ਦੀ ਮਾਂ ਸਿਮਰਜੀਤ ਕੌਰ ਗੁਰੂ ਘਰ ਵਿੱਚ ਅਟੁੱਟ ਵਿਸ਼ਵਾਸ ਰੱਖਣ ਵਾਲੀ ਔਰਤ ਸੀ। ਕਹਿੰਦੇ ਆ ਗਾਲਿਬ ਉਦੋਂ ਬਹੁਤ ਛੋਟਾ ਸੀ ਜਦੋਂ ਉਹਦੀ ਮਾਂ ਕੈਂਸਰ ਦੀ ਬਿਮਾਰੀ ਨਾਲ ਸੁਰਗਵਾਸ ਹੋ ਗਈ ਸੀ। ਉਹਦੀ ਮਾਂ ਦੀ ਆਖਰੀ ਇੱਛਾ ਸੀਗੀ ਕਿ ਉਹਦੇ ਫੁੱਲ ਕੀਰਤਪੁਰ ਸਾਹਿਬ ਵਿਖੇ ਪਾਏ ਜਾਣ, ਪਰ ਗਾਲਿਬ ਦੇ ਅੜਬ ਬਾਪ ਨੇ ਉਹ ਇੱਛਾ ਵੀ ਪੂਰੀ ਨਾ ਕੀਤੀ। ਮਾਂ ਦੀ ਮੌਤ ਤੋਂ ਬਾਅਦ ਗਾਲਿਬ ਦਾ ਪਰਿਵਾਰ ਵਿੱਚ ਸਿਰਫ ਇੱਕ ਰਿਸ਼ਤੇ ਨਾਲ ਮੋਹ ਸੀ, ਉਹ ਸੀ ਉਹਦੀ ਵੱਡੀ ਭੈਣ ਰਮਨਦੀਪ ਕੌਰ। ਰਮਨ ਦਾ ਵਿਆਹ ਹੋ ਗਿਆ ਸੀਗਾ। ਗਾਲਿਬ ਆਪਦੇ ਦੁੱਖ ਸੁੱਖ ਸਿਰਫ ਆਪਣੀ ਭੈਣ ਨਾਲ ਹੀ ਕਰਦਾ ਸੀ। ਬਾਪ ਦੀਆਂ ਅੜਬਾਈਆਂ ਕਰਕੇ ਗਾਲਿਬ ਦੀ ਉਹਦੇ ਨਾਲ ਬਹੁਤੀ ਨਾ ਬਣਦੀ। ਮਾਂ ਦੀ ਆਖਰੀ ਇੱਛਾ ਪੂਰੀ ਨਾ ਕਰਨ ਕਰਕੇ ਵੀ ਉਹ ਆਪਣੇ ਬਾਪ ਨੂੰ ਨਫ਼ਰਤ ਕਰਦਾ ਸੀ। ਗਾਲਿਬ ਛੋਟੀ ਉਮਰ ਤੋਂ ਹੀ ਚਿੜਚਿੜਾ ਤੇ ਇਕੱਲਾ ਰਹਿਣ ਦਾ ਆਦੀ ਹੋ ਗਿਆ ਸੀਗਾ। ਗਾਲਿਬ ਦੀ ਹਰ ਰਾਤ ਦਾਰੂ ਦੇ ਨਸ਼ੇ ਵਿੱਚ ਗੋਤੇ ਲਾਉਂਦਿਆਂ ਲੰਘ ਜਾਂਦੀ। ਉਹਨੂੰ ਲੱਗਦਾ ਸੀਗਾ ਉਹਨੇ ਆਪਣੇ ਇਕੱਲੇਪਨ ਦੇ ਰੋਗ ਉੱਪਰ ਦਾਰੂ ਦੇ ਸਹਾਰੇ ਨਾਲ ਕਾਬੂ ਪਾ ਲਿਆ ਹੈ, ਪਰ ਇੱਦਾਂ ਬਿਲਕੁਲ ਵੀ ਨਹੀਂ ਸੀਗਾ। ਗਾਲਿਬ ਦਾ ਰੋਗ ਅੰਦਰੋਂ ਅੰਦਰੀ ਵੱਡਾ ਹੋ ਰਿਹਾ ਸੀਗਾ। ਦਾਰੂ ਦੇ ਨਸ਼ੇ ਵਿੱਚ ਉਹ ਦੋਸਤਾਂ ਨੂੰ ਫੋਨ ਲਗਾ ਲੈਂਦਾ, ਲੰਮੀ ਗੱਲਾਂ ਕਰਦਾ, ਕਦੇ ਕਦਾਈਂ ਉਹਨਾਂ ਨਾਲ ਲੜ ਵੀ ਪੈਂਦਾ ਸੀਗਾ। ਇਸੇ ਕਰਕੇ ਕਾਫੀ ਦੋਸਤ ਉਹਦੇ ਤੋਂ ਕਿਨਾਰਾ ਕਰ ਗਏ ਸੀਗੇ। ਉਹਨੂੰ ਲੱਗਦਾ ਸੀਗਾ ਸ਼ਾਇਦ ਉਹਨੇ ਇਕੱਲਿਆਂ ਰਹਿਣਾ ਸਿੱਖ ਵੀ ਲਿਆ ਸੀ, ਪਰ ਕਦੇ-ਕਦੇ ਉਹਦੀ ਇਕੱਲਤਾ ਉਹਨੂੰ ਅਵਾਰਾ ਕੁੱਤੇ ਵਾਂਗ ਵੱਢਣ ਲੱਗ ਜਾਂਦੀ ਸੀ। ਉਹਦਾ ਦਿਲ ਕਰਦਾ ਕਿ ਉਹ ਕਿਸੇ ਦੇ ਮੋਢੇ 'ਤੇ ਸਿਰ ਰੱਖ ਕੇ ਰੋਵੇ, ਪਰ ਉਹਨੂੰ ਆਪਣੇ ਹਾਣ ਦਾ ਕੋਈ ਵੀ ਨਾ ਮਿਲਦਾ। ਤਾਰੀ ਤੇ ਸੀਪੇ ਦੀ ਗਾਲਿਬ ਨਾਲ ਸਿਰਫ ਦਾਰੂ ਦੀ ਸਾਂਝ ਸੀਗੀ, ਉਂਝ ਕੋਈ ਦਿਲੀ ਸਾਂਝ ਨਹੀਂ ਸੀ। ਉਹਨਾਂ ਲਈ ਗਾਲਿਬ ਸਿਰਫ ਇੱਕ ਦਾਰੂ ਦਾ ਠੇਕਾ ਸੀਗਾ, ਜਿੱਥੇ ਉਹਨਾਂ ਦਾ ਫ੍ਰੀ ਕਾਰਡ ਬਣਿਆ ਹੋਇਆ ਸੀ। ਇਹ ਗੱਲ ਗਾਲਿਬ ਵੀ ਚੰਗੀ ਤਰ੍ਹਾਂ ਜਾਣਦਾ ਸੀ, ਪਰ ਉਹਨੂੰ ਬਹੁਤਾ ਫਰਕ ਨਹੀਂ ਸੀ ਪੈਂਦਾ। ਥੋੜ੍ਹੇ ਸਮੇਂ ਲਈ ਹੀ ਸਹੀ, ਤਾਰੀ ਤੇ ਸੀਪੇ ਦੀਆਂ ਜੱਬਲੀਆਂ ਨਾਲ ਉਹਦਾ ਕੁਝ ਵਕਤ ਲੰਘ ਹੀ ਜਾਂਦਾ ਸੀ। ਇਹ ਦੋਵੇਂ ਉਹਦੇ ਨਿੱਕੇ-ਮੋਟੇ ਕੰਮ ਵੀ ਕਰ ਦਿੰਦੇ ਸੀ। ਤਾਰੀ ਤੇ ਸੀਪੇ ਦੇ ਜਾਣ ਤੋਂ ਬਾਅਦ ਗਾਲਿਬ ਫਿਰ ਇਕੱਲਤਾ ਦੀਆਂ ਗਲੀਆਂ ਵਿੱਚ ਅਵਾਰਾ ਘੁੰਮਦਾ ਰਹਿੰਦਾ ਤੇ ਥੱਕ ਹਾਰ ਕੇ ਰੋ ਕੇ ਸੌਂ ਜਾਂਦਾ ਸੀ। ਗਾਲਿਬ ਦੀ ਜ਼ਿੰਦਗੀ ਵਿੱਚ ਬਹੁਤ ਕੁੜੀਆਂ ਆਈਆਂ, ਉਹਨੇ ਸਭ ਨਾਲ ਵਫਾ ਕਮਾਈ ਜਿੰਨੀ ਉਹ ਕਮਾ ਸਕਦਾ ਸੀ। ਗਾਲਿਬ ਦਾ ਔਰਾ ਇੱਦਾਂ ਦਾ ਸੀਗਾ ਕਿ ਉਹਦੇ 'ਤੇ ਕੁੜੀਆਂ ਜਾਨ ਛਿੜਕਦੀਆਂ ਸੀ, ਪਰ ਹਰ ਕੁੜੀ ਉਹਦੇ ਨੇੜੇ ਹੋਣਾ ਚਾਹੁੰਦੀ ਸੀ, ਪਰ ਕਈ ਉਹਦੇ ਗੁੱਸੇਖੋਰ ਸੁਭਾਅ ਕਰਕੇ ਪਿੱਛੇ ਹਟ ਜਾਂਦੀਆਂ ਸੀ। ਉਹਦੇ ਬਾਰੇ ਇਹ ਗੱਲ ਵੀ ਕਾਫੀ ਮਸ਼ਹੂਰ ਸੀ ਕਿ ਉਹ ਪਿਆਰ ਵਿੱਚ ਜਮਾਂ ਪਾਗਲ ਹੈ। ਇੱਕ ਦਿਨ ਮੈਂ ਮੈਦਾਨ ਬੁੱਕ ਸਟੋਰ ਤੋਂ ਕੋਈ ਕਿਤਾਬ ਲੱਭ ਰਹੀ ਸੀਗੀ। ਮੈਂ ਆਪਣੀਆਂ ਸੋਹਲ ਜਿਹੀਆਂ ਉਂਗਲਾਂ ਕਿਤਾਬਾਂ ਉੱਤੇ ਇੱਦਾਂ ਟਿਕਾ ਰਹੀ ਸੀ ਜਿਵੇਂ ਕੋਈ ਪਿਆਨੋ ਦੀਆਂ ਸੁਰਾਂ ਨੂੰ ਛੇੜ ਰਿਹਾ ਹੋਵੇ। "ਤੁਸੀਂ ਅਗਰਬੱਤੀ ਕਿਤਾਬ ਪੜ੍ਹੀ?" ਇੱਕ ਗਹਿਰੀ ਜਿਹੀ ਆਵਾਜ਼ ਨੇ ਮੇਰੀ ਸੁਰਤ ਭੰਗ ਕੀਤੀ ਤੇ ਮੈਂ ਪਿੱਛੇ ਭੌਂ ਕੇ ਦੇਖਿਆ ਤਾਂ ਗਾਲਿਬ ਮੇਰੇ ਸਾਹਮਣੇ ਖੜ੍ਹਾ ਸੀ। ਉਹਦੇ ਹੱਥ ਵਿੱਚ ਜਸਵਿੰਦਰ ਦੀ ਕਿਤਾਬ ਅਗਰਬੱਤੀ ਸੀਗੀ। ਉਹਨੂੰ ਦੇਖ ਕੇ ਮੇਰੇ ਦਿਲ ਦੀ ਧੜਕਣ ਰਤਾ ਤੇਜ਼ ਹੋ ਗਈ ਸੀ। ਮੇਰੇ ਅੰਦਰ ਇੱਕ ਖੂਬਸੂਰਤ ਜਿਹੀ ਬੇਚੈਨੀ ਦਾ ਹੌਲ ਜਿਹਾ ਪਿਆ ਤੇ ਮੈਂ ਜ਼ਰਾ ਸੰਭਲ ਕੇ ਬੋਲੀ, "ਨਹੀਂ, ਹਾਲੇ ਤੱਕ ਤਾਂ ਨਹੀਂ।" "ਫਿਰ ਪੜ੍ਹੋ, ਕਮਾਲ ਦੀ ਸ਼ਾਇਰੀ ਹੈ। ਜਸਵਿੰਦਰ ਮੇਰਾ ਪਸੰਦੀਦਾ ਸ਼ਾਇਰ ਹੈ।
ਇਹਦੀ ਇੱਕ ਇੱਕ ਗਜ਼ਲ ਪੜ੍ਹਨ ਵਾਲੀ ਹੈ। ਉਹਨੇ ਕਿਤਾਬ ਨੂੰ ਖੋਲ੍ਹਿਆ, ਇੱਕ ਦੋ ਪੰਨੇ ਪਲਟਦਿਆਂ ਇੱਕ ਸ਼ੇਅਰ ਪੜ੍ਹਨ ਲੱਗਿਆ। ਸਾੜ ਕੇ ਮੇਰਾ ਲਹੂ ਮਹਿਕਾਂ ਫਿਜ਼ਾ ਵਿੱਚ ਵੰਡਦੀ, ਸਾੜ ਕੇ ਮੇਰਾ ਲਹੂ ਮਹਿਕਾਂ ਫਿਜ਼ਾ ਵਿੱਚ ਵੰਡਦੀ, ਮੇਰੇ ਅੰਦਰ ਧੁਖ ਰਹੀ ਇਹ ਅਗਰਬੱਤੀ ਕੌਣ ਹੈ? ਵਾਹ, ਕਿਆ ਸ਼ੇਅਰ ਹੈ, ਮੈਂ ਕਿਹਾ। ਇਹ ਕਿਤਾਬ ਮੇਰੇ ਵੱਲੋਂ ਤੋਹਫ਼ਾ ਸਮਝੋ। ਗਾਲਿਬ ਨੇ ਕਿਤਾਬ ਮੈਨੂੰ ਫੜਾਉਂਦਿਆਂ ਕਿਹਾ। ਨਹੀਂ ਨਹੀਂ, ਮੈਂ ਪੇ ਕਰ ਦਿੰਦੀ ਹਾਂ, ਮੈਂ ਥੋੜ੍ਹੀ ਹੜਬੜਾਹਟ ਵਿੱਚ ਕਿਹਾ ਸੀਗਾ। ਓਕੇ, ਇੱਦਾਂ ਕਰਦੇ ਹਾਂ, ਮੈਂ ਕਿਤਾਬ ਦੇ ਪੈਸੇ ਪੇ ਕਰ ਦਿੰਦਾ, ਤੁਸੀਂ ਚਾਹ ਦੇ ਕਰ ਦੇਣਾ। ਉਹਦੇ ਵੱਲੋਂ ਚਾਹ ਦੀ ਪੇਸ਼ਕਸ਼ ਸੁਣ ਕੇ ਮੇਰੇ ਦਿਲ ਨੂੰ ਕਾਫੀ ਚੰਗਾ ਲੱਗਿਆ। ਮੈਂ ਮੁਸਕਰਾਹਟ ਨਾਲ ਚਾਹ ਦੀ ਪੇਸ਼ਕਸ਼ ਮਨਜ਼ੂਰ ਕਰ ਲਈ। ਅਸੀਂ ਗੋਲ ਮਾਰਕੀਟ ਚਾਹ ਪੀਣ ਲਈ ਬੈਠ ਗਏ। ਮੁੰਡੇ ਕੁੜੀਆਂ ਦੀਆਂ ਨਜ਼ਰਾਂ ਸਾਨੂੰ ਤਾੜ ਰਹੀਆਂ ਸਨ। ਗਾਲਿਬ ਦੇ ਕੋਲ ਬੈਠਣਾ, ਗੱਲਾਂ ਕਰਨਾ ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ ਤੇ ਮੈਂ ਕੋਸ਼ਿਸ਼ ਕਰ ਰਹੀ ਸੀ ਕਿ ਉਹਨੂੰ ਇਸ ਗੱਲ ਦਾ ਅੰਦਾਜ਼ਾ ਨਾ ਹੋਣ ਦੇਵਾਂ, ਪਰ ਇਹ ਖਿੱਚ, ਚਿਹਰੇ ਦਾ ਲਾਲ ਹੋ ਜਾਣਾ, ਅੱਖਾਂ ਦੀ ਉਹ ਅਜੀਬ ਚਮਕ ਮੈਂ ਕਿਵੇਂ ਲੁਕਾਉਂਦੀ? ਉਹ ਤਾਂ ਹੈ ਹੀ ਸਿਰੇ ਦਾ ਚਲਾਕ ਸੀਗਾ ਕਿ ਸਾਹਮਣੇ ਵਾਲੇ ਦੀ ਅੱਖ ਪੜ੍ਹ ਲੈਂਦਾ ਸੀ। ਜਿਵੇਂ ਕਈ ਮੁੰਡੇ ਆਖਦੇ ਸੀਗੇ ਕਿ ਉਹ ਚਿਹਰੇ ਵੀ ਪੜ੍ਹ ਲੈਂਦਾ ਹੈ। ਕਈ ਕੁੜੀਆਂ ਆਖਦੀਆਂ ਸੀਗੀਆਂ ਕਿ ਜਿਹੜੀ ਕੁੜੀ ਉਹਦੀਆਂ ਅੱਖਾਂ ਵਿੱਚ ਦੇਖ ਲਵੇ, ਉਹ ਉਹਦੇ 'ਤੇ ਜਾਦੂ ਕਰ ਦਿੰਦਾ ਹੈ। ਗਾਲਿਬ ਬੈਠਣ ਲੱਗਿਆ। ਕੀਰਤ, ਮੈਨੂੰ ਯੂਨੀ ਵਿੱਚ ਕੋਈ ਚੰਗਾ ਨਹੀਂ ਲੱਗਦਾ, ਨਾ ਹੀ ਕਲਾਸ 'ਚ ਵੜਨ ਨੂੰ ਦਿਲ ਕਰਦਾ ਏ। ਮੈਂ ਅਜੀਬ ਜਿਹੀ ਤਨਹਾਈ ਦਾ ਸ਼ਿਕਾਰ ਹੋ ਗਿਆ। ਗਾਲਿਬ ਨੇ ਸ਼ੇਰ ਵਾਂਗੂ ਹਮ ਵਹਾਂ ਹੈਂ ਜਹਾਂ ਸੇ ਹਮਕੋ ਵੀ ਕੁਛ ਹਮਾਰੀ ਖ਼ਬਰ ਨਹੀਂ ਆਤੀ। ਮੈਨੂੰ ਕਿਤਾਬ ਤੋਂ ਬਿਨਾਂ ਕਿਸੇ ਪਾਸਿਓਂ ਸਕੂਨ ਨਹੀਂ ਮਿਲਦਾ ਗਾ। ਮੈਨੂੰ ਮੇਰੇ ਹਾਣ ਦਾ ਕੋਈ ਨਹੀਂ ਲੱਭਦਾ ਗਾ। ਜਦੋਂ ਕੋਈ ਚਿਹਰਾ ਮੇਰੇ ਦਿਲ ਨੂੰ ਫੱਬਦਾ ਤਾਂ ਮੈਂ ਉਹਦੇ ਮਗਰ ਤੁਰ ਪੈਂਦਾ, ਪਰ ਜਦੋਂ ਪਤਾ ਲੱਗਦਾ ਹੈ ਕਿ ਉਹਦੇ ਕੋਲ ਮੇਰੇ ਲਈ ਕੁਝ ਵੀ ਨਹੀਂ ਹੈ ਤਾਂ ਮੈਂ ਨਿਰਾਸ਼ ਹੋ ਕੇ ਵਾਪਸ ਪਰਤ ਆਉਣਾ ਆ। ਜ਼ਿੰਦਗੀ ਵਿੱਚ ਸਕੂਨ ਹੈ ਨਹੀਂ, ਸਿਰਫ ਤਨਹਾਈ ਹੈ ਤੇ ਸ਼ਿਵ ਕੁਮਾਰ ਦੇ ਕਹਿਣ ਵਾਂਗੂ ਅਸੀਂ ਸਲੋ ਸੁਸਾਈਡ ਕਰ ਰਹੇ ਹਾਂ। ਮਤਲਬ ਹਰ ਇੰਟਲੈਕਚੁਅਲ ਬੰਦਾ। ਉਹ ਲਗਾਤਾਰ ਬੋਲ ਰਿਹਾ ਸੀ ਤੇ ਮੈਂ ਸੁਣ ਰਹੀ ਸੀ। ਚਾਹ ਆ ਗਈ। ਮੈਨੂੰ ਅੱਜ ਗੋਲ ਮਾਰਕੀਟ ਦੀ ਚਾਹ ਕੁਝ ਜ਼ਿਆਦਾ ਸਵਾਦ ਲੱਗ ਰਹੀ ਸੀ। ਮੈਂ ਲਗਾਤਾਰ ਉਹਦੀਆਂ ਗੱਲਾਂ 'ਚ ਗੁਆਚਦੀ ਜਾ ਰਹੀ ਸੀ ਤੇ ਉਹਦੇ ਨਾਲ ਇੱਕ ਹਮਦਰਦੀ ਜਿਹੀ ਹੋਣ ਲੱਗੀ, ਪਰ ਮੈਂ ਸੁਚੇਤ ਹੋ ਕੇ ਸੋਚ ਰਹੀ ਸੀ ਕਿ ਮੇਰੀਆਂ ਅੱਖਾਂ ਸਿਮ ਨਾ ਜਾਣ। ਗਾਲਿਬ ਦੀਆਂ ਗੱਲਾਂ ਦਾ ਨਸ਼ਾ ਮੈਂ ਚਾਹ ਦੀਆਂ ਘੁੱਟਾਂ ਰਾਹੀਂ ਮਹਿਸੂਸ ਕਰ ਰਹੀ ਸੀ। ਮੈਨੂੰ ਕੁਝ ਹੋ ਰਿਹਾ ਸੀ। ਇਸ ਤੋਂ ਪਹਿਲਾਂ ਮੈਂ ਇਹ ਅਹਿਸਾਸ ਕਦੇ ਮਹਿਸੂਸ ਨਹੀਂ ਸੀ ਕੀਤਾ। ਅਗਰਬੱਤੀ ਕਿਤਾਬ ਮੈਂ ਆਪਣੀ ਬੁੱਕਲ ਵਿੱਚ ਰੱਖ ਰੱਖੀ ਸੀ ਤੇ ਕਦੇ-ਕਦੇ ਉਹਦੀ ਜਿਲਦ ਨੂੰ ਆਪਣੇ ਪੋਟੇ ਨਾਲ ਛੂਹਣ ਲੱਗਦੀ। ਮੇਰਾ ਪੂਰਾ ਧਿਆਨ ਗਾਲਿਬ ਦੀਆਂ ਗੱਲਾਂ ਵਿੱਚ ਸੀਗਾ। ਉਹ ਬੋਲਦਾ-ਬੋਲਦਾ ਰੁਕ ਗਿਆ। ਸ਼ਾਇਦ ਉਹਨੂੰ ਲੱਗਿਆ ਕਿ ਉਹ ਪਹਿਲੀ ਮੁਲਾਕਾਤ ਵਿੱਚ ਜ਼ਿਆਦਾ ਬੋਲ ਰਿਹਾ ਹੈ। ਫਿਰ ਉਹਨੇ ਮੇਰੇ ਬਾਰੇ ਪੁੱਛਿਆ। ਮੈਂ ਆਪਣੇ ਤੇ ਘਰਦਿਆਂ ਬਾਰੇ ਕੁਝ ਦੋ ਲਾਈਨਾਂ ਦੱਸ ਦਿੱਤਾ। ਮੇਰਾ ਜਵਾਬ ਸੁਣ ਕੇ ਉਹ ਥੋੜ੍ਹਾ ਮੁਸਕਰਾਇਆ। ਤੈਨੂੰ ਕਦੇ ਕਿਸੇ ਨਾਲ ਪਿਆਰ ਨਹੀਂ ਹੋਇਆ? ਗਾਲਿਬ ਦੀ ਇਹ ਗੱਲ ਸੁਣ ਕੇ ਮੈਂ ਥੋੜ੍ਹਾ ਸੰਗ ਗਈ ਤੇ ਕਾਹਲ ਨਾਲ ਉਹਦਾ ਜਵਾਬ ਦਿੱਤਾ, ਨਹੀਂ, ਕਦੇ ਨਹੀਂ। ਕਿਉਂ? ਚਾਹ ਦੀ ਘੁੱਟ ਭਰਦਿਆਂ ਉਹਦੀਆਂ ਅੱਖਾਂ ਮੇਰੇ ਚਿਹਰੇ ਦੇ ਜਵਾਬ ਦੀ ਤਲਾਸ਼ ਕਰਨ ਲੱਗੀਆਂ। ਕਦੇ ਕੋਈ ਲੋੜ ਹੀ ਨਹੀਂ ਲੱਗੀ। ਬਾਕੀ ਮੈਨੂੰ ਤਾਂ ਡਰ ਲੱਗਦਾ ਏ। ਮੈਂ ਉਹਨੂੰ ਏਕਮ ਤੇ ਪਰਮ ਦੀ ਕਹਾਣੀ ਦੱਸੀ। ਮੇਰੀ ਗੱਲ ਸੁਣ ਕੇ ਗਾਲਿਬ ਥੋੜ੍ਹਾ ਮੁਸਕਰਾਇਆ। ਉਹਦੀ ਮੁਸਕਰਾਹਟ ਦੱਸ ਰਹੀ ਸੀ ਕਿ ਮੈਂ ਬਹੁਤ ਬਚਕਾਨੀਆਂ ਗੱਲਾਂ ਕਰ ਰਹੀ ਸਾਂ। ਇਸ ਤੋਂ ਬਾਅਦ ਉਹ ਥੋੜ੍ਹਾ ਚੁੱਪ ਰਿਹਾ ਹੋ ਗਿਆ ਤੇ ਸ਼ਾਇਦ ਉਹਨੂੰ ਲੱਗਿਆ ਹੋਵੇ ਕਿ ਮੈਂ ਵੀ ਇਸ ਬੇਸਮਝ ਕੋਲ ਇੰਨੀਆਂ ਭਾਰੀਆਂ-ਭਾਰੀਆਂ ਗੱਲਾਂ ਕਰ ਬਹਿ ਗਿਆ ਹਾਂ।
ਪਰ ਮੈਨੂੰ ਉਹਦੀਆਂ ਗੱਲਾਂ ਨੇ ਬਹੁਤ ਪ੍ਰਭਾਵਿਤ ਕੀਤਾ। ਮੈਂ ਉਹਦੇ ਦਿਲ ਦੇ ਹਰ ਕੋਨੇ 'ਚ ਪਈ ਗੱਲ ਨੂੰ ਸੁਣਨਾ ਚਾਹੁੰਦੀ ਸੀ। ਮੈਂ ਉਹਦੇ ਮਨ ਦੀ ਹਰ ਉਹ ਤਰੰਗ ਫੜਨਾ ਚਾਹੁੰਦੀ ਸੀ ਜੋ ਜ਼ੁਬਾਨ ਦੇ ਰਸਤਿਓਂ ਬਾਹਰ ਨਹੀਂ ਨਿਕਲ ਰਹੀ ਸੀਗੀ। ਪਰ ਮੈਂ ਉਸ ਤਰੰਗ ਨੂੰ ਉਹਦੀਆਂ ਅੱਖਾਂ ਵਿੱਚ ਦੇਖ ਰਹੀ ਸੀ। ਉਹਦੇ ਦਿਲ ਅੰਦਰ ਜੋ ਤੂਫਾਨ ਉੱਠ ਰਿਹਾ ਸੀ, ਮੈਂ ਉਹਨੂੰ ਸ਼ਾਂਤ ਕਰ ਦੇਣਾ ਚਾਹੁੰਦੀ ਸੀ। ਮੈਂ ਹੋਸਟਲ 'ਚ ਆ ਕੇ ਸਾਰੀ ਗੱਲ ਏਕਮ ਨੂੰ ਦੱਸੀ। ਉਸ ਸ਼ਾਮ ਗਾਲਿਬ ਨੇ ਮੈਨੂੰ ਫੇਸਬੁੱਕ 'ਤੇ ਫਰੈਂਡ ਰਿਕੁਐਸਟ ਭੇਜੀ। ਉਹਦੀ ਨੋਟੀਫਿਕੇਸ਼ਨ ਦੇਖ ਮੈਂ ਖੁਸ਼ੀ 'ਚ ਝੂਮਣ ਲੱਗ ਪਈ। ਮੈਂ ਕੋਲ ਪਈ ਏਕਮ ਨੂੰ ਮੋਢਿਆਂ ਤੋਂ ਹਿਲਾ ਕੇ ਕਿਹਾ, ਹਾਏ ਨੀ ਏਕਮ, ਆਹ ਤਾਂ ਕਹਿਰ ਹੀ ਹੋ ਗਿਆ। ਮੇਰੀ ਗੱਲ ਸੁਣ ਏਕਮ ਥੋੜ੍ਹਾ ਸੁਚੇਤ ਹੋ ਗਈ। ਕੀ ਹੋਇਆ, ਸੁੱਖ ਤਾਂ ਹੈ? ਨੀ ਸੁੱਖ ਆਖਿਆ ਬੜਾ ਆਖਿਆ, ਮੈਂ ਤਾਂ ਆਪਣੇ ਫੋਨ ਨੂੰ ਹਿੱਕ ਨਾਲ ਲਾ ਰੱਖਿਆ ਸੀਗਾ। ਹੋਇਆ ਕੀ, ਇਹ ਤਾਂ ਦੱਸ ਦੇ। ਏਕਮ ਦੀਆਂ ਨਿਗਾਹਾਂ ਮੇਰੇ ਅੰਦਰੋਂ ਮੇਰੀ ਖੁਸ਼ੀ ਦਾ ਰਾਜ਼ ਲੱਭ ਰਹੀਆਂ ਸਨ, ਪਰ ਉਹਨੂੰ ਕੋਈ ਅੰਦਾਜ਼ਾ ਨਾ ਹੋਇਆ। ਨੀ ਗਾਲਿਬ ਨੇ ਮੈਨੂੰ ਫਰੈਂਡ ਰਿਕੁਐਸਟ ਭੇਜੀ ਆ। ਮੇਰੇ ਬੋਲ ਕਿਸੇ ਲੰਮੀ ਹੇਕ ਵਰਗੇ ਸੀਗੇ। ਮੇਰੀ ਬੋਲੀ ਗੱਲ ਨੇ ਹੀ ਮੈਨੂੰ ਅੰਤਾਂ ਦੇ ਸਕੂਨ ਨਾਲ ਭਰ ਦਿੱਤਾ ਸੀਗਾ। ਸੱਚੀ ਨੀ, ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਗਾ। ਏਕਮ ਨੇ ਆਪਣਾ ਸੱਜਾ ਹੱਥ ਮੇਰੇ ਮੋਢੇ 'ਤੇ ਰੱਖਿਆ ਹੋਇਆ ਸੀ ਤੇ ਗੋਡਿਆਂ ਭਾਰ ਹੋ ਕੇ ਮੇਰੇ ਫੋਨ ਉੱਤੇ ਝੁਕੀ ਹੋਈ ਸੀ। ਆਹ ਦੇਖ, ਮੈਂ ਫੋਨ ਦੀ ਸਕਰੀਨ ਨੂੰ ਏਕਮ ਵੱਲ ਕਰਦਿਆਂ ਕਿਹਾ। ਸਕਰੀਨ ਦੀ ਚਮਕ ਤੇ ਗਾਲਿਬ ਦਾ ਨੋਟੀਫਿਕੇਸ਼ਨ ਦੇਖ ਏਕਮ ਦਾ ਚਿਹਰਾ ਚਮਕ ਉੱਠਿਆ ਅਤੇ ਨਾਲ ਹੀ ਏਕਮ ਦੇ ਚਿਹਰੇ 'ਤੇ ਕਿਸੇ ਚਿੰਤਾ ਦੀ ਪਰਛਾਈ ਫੈਲ ਗਈ। ਦੇਖ ਲਾ ਕੀਰਤ, ਸੋਚ ਸਮਝ ਕੇ ਚੱਲੀਂ, ਤੂੰ ਹਾਲੇ ਨਵੀਂ ਐ। ਜਿਹੜਾ ਬੰਦਾ ਇੱਕ ਵਾਰੀ ਇਸ ਖੂਹ ਵਿੱਚ ਉਤਰ ਗਿਆ, ਮੁੜ ਕੇ ਬਾਹਰ ਨਹੀਂ ਨਿਕਲ ਸਕਦਾ। ਇਸ ਖੂਹ ਦੇ ਅੰਦਰ ਉਤਰਨ ਦੀਆਂ ਪੌੜੀਆਂ ਤਾਂ ਹੈ, ਪਰ ਬਾਹਰ ਨਿਕਲਣ ਦੀਆਂ ਨਹੀਂ। ਏਕਮ ਦੇ ਬੋਲਾਂ 'ਚ ਆਪਣੇ ਨਿੱਜੀ ਤਜਰਬੇ ਦਾ ਨਿਚੋੜ ਸੀਗਾ। ਉਹਨੇ ਪਿਆਰ ਦੇ ਚੱਕਰ ਵਿੱਚ ਬਹੁਤ ਬਦਨਾਮੀ ਕਰਵਾ ਲਈ ਸੀਗੀ। ਉਹਦਾ ਫਿਕਰ ਜਾਇਜ਼ ਸੀਗਾ, ਪਰ ਕਿਸੇ ਦੇ ਰੋਕਿਆਂ ਆਸ਼ਿਕ ਕਿੱਥੇ ਰੁਕਦੇ ਨੇ। ਸੱਜਣ ਜਦ ਅੰਦਰ ਵਸ ਜਾਵੇ ਤਾਂ ਬੰਦਾ ਬਾਹਰ ਦੀਆਂ ਸਾਰੀਆਂ ਹੱਦਾਂ ਤੋੜ ਦਿੰਦਾ ਹੈ। ਟੀਨ ਏਜ ਤੋਂ ਹੀ ਕੁੜੀਆਂ ਮੁੰਡਿਆਂ ਅੰਦਰ ਇੱਕ ਦੂਜੇ ਨੂੰ ਲੈ ਕੇ ਖਿੱਚ ਜਿਹੀ ਪੈਦਾ ਹੋ ਜਾਂਦੀ ਹੈ। ਇਸ ਉਮਰ ਵਿੱਚ ਦਿਮਾਗ ਅੰਦਰ ਪ੍ਰੇਮ ਨਾਮ ਦਾ ਇੱਕ ਸਪੋਲੀਆ ਜਨਮ ਲੈ ਲੈਂਦਾ ਹੈ ਤੇ ਡੰਗ ਮਾਰਨਾ ਸ਼ੁਰੂ ਕਰ ਦਿੰਦਾ ਹੈ। ਕੋਈ ਕਿੰਨਾ ਕੁ ਚਿਰ ਇਸ ਡੰਗ ਤੋਂ ਬਚ ਸਕਦਾ? ਆਖਰ ਇਹਦੇ ਜ਼ਹਿਰ ਦਾ ਅਸਰ ਜਦੋਂ ਦਿਮਾਗ 'ਤੇ ਹੋ ਜਾਂਦਾ ਹੈ, ਫਿਰ ਨਹੀਂ ਬੰਦਾ ਕਿਸੇ ਦੀ ਸੁਣਦਾ ਗਾ। ਮੈਂ ਗਾਲਿਬ ਦੇ ਨਸ਼ੇ ਵਿੱਚ ਮਦਹੋਸ਼ ਹੋ ਰਹੀ ਸਾਂ। ਹਰ ਪਲ ਉਹਦੇ ਬਾਰੇ ਸੋਚ ਰਹੀ ਸੀਗੀ। ਉਸ ਰਾਤ ਮੈਨੂੰ ਨੀਂਦ ਨਾ ਆਈ। ਮੈਂ ਰਾਤ ਭਰ ਗਾਲਿਬ ਬਾਰੇ ਹੀ ਸੋਚਦੀ ਰਹੀ। ਉਹਦੀ ਆਈਡੀ ਖੋਲ੍ਹ ਕੇ ਉਹਦੀਆਂ ਫੋਟੋਆਂ ਦੇਖਦੀ ਰਹੀ। ਅਗਲੀ ਸਵੇਰ ਉਹਨੇ ਮੈਸੇਜ ਕੀਤਾ, ਮੇਰੇ ਤੋਂ ਨੰਬਰ ਮੰਗਿਆ ਤੇ ਮੈਂ ਭੇਜ ਦਿੱਤਾ। ਉਹਨੇ 10 ਮਿੰਟਾਂ ਬਾਅਦ ਕਾਲ ਕੀਤੀ। ਉਹਦੇ ਨਾਲ ਗੱਲ ਕਰਕੇ ਮੈਥੋਂ ਚਾਅ ਨਾ ਚੱਕਿਆ ਜਾ ਰਿਹਾ ਸੀਗਾ। ਸਾਡੀ ਗੱਲ ਕਾਫੀ ਦੇਰ ਤੱਕ ਹੁੰਦੀ ਰਹੀ। ਉਹਨੇ ਮੈਨੂੰ ਲਾਇਬ੍ਰੇਰੀ ਕੋਲ ਚਾਹ ਦੀ ਰੇਹੜੀ ਕੋਲ ਮਿਲਣ ਲਈ ਕਿਹਾ। ਲਾਇਬ੍ਰੇਰੀ ਤਾਂ ਮੈਂ ਅਕਸਰ ਹੀ ਜਾਂਦੀ ਸੀਗੀ, ਕਿਉਂਕਿ BA ਤੋਂ ਬਾਅਦ ਮੈਂ UPSC ਦੀ ਤਿਆਰੀ ਕਰਨੀ ਸੀਗੀ। ਇਸ ਲਈ ਮੈਂ ਆਪਣਾ ਵਿਹਲਾ ਸਮਾਂ ਲਾਇਬ੍ਰੇਰੀ ਆ ਕੇ ਪੜ੍ਹਦੀ ਰਹਿੰਦੀ। ਮੈਂ ਜਦੋਂ ਲਾਇਬ੍ਰੇਰੀ ਪੜ੍ਹਨ ਆਉਂਦੀ, ਅਕਸਰ ਹੀ ਲੋਅਰ ਤੇ ਟੀ-ਸ਼ਰਟ ਪਹਿਨ ਕੇ ਆਉਂਦੀ, ਪਰ ਅੱਜ ਮੇਰਾ ਖਾਸ ਤਿਆਰ ਹੋਣ ਨੂੰ ਦਿਲ ਕਰ ਰਿਹਾ ਸੀਗਾ। ਪਹਿਲਾਂ ਮੈਂ ਤਿਆਰ ਹੋਣ ਤੋਂ ਬਾਹਲਾ ਧਿਆਨ ਨਾ ਦਿੰਦੀ, ਮੈਨੂੰ ਬਹੁਤਾ ਫਰਕ ਹੀ ਨਹੀਂ ਸੀ ਪੈਂਦਾ ਗਾ। ਮੈਂ ਕਹਿ ਦਿੰਦੀ, ਮੈਂ ਕਿਹੜਾ ਕਿਸੇ ਨੂੰ ਤਿਆਰ ਹੋ ਕੇ ਦਿਖਾਉਣਾ, ਜਾਣਾ ਤਾਂ ਪੜ੍ਹਨਾ ਹੀ ਹੈ।
ਮੈਂ ਫਟਾਫਟ ਨਹਾ ਲਈ ਤੇ ਜੀਨ ਨਾਲ ਇੱਕ ਕੁੜਤਾ ਪਾ ਲਿਆ। ਨੀਲੇ ਰੰਗ ਦੀ ਜੀਨ ਤੇ ਤੋਤੇ ਰੰਗਾ ਗਲੇ ਤੋਂ ਕਢਾਈ ਵਾਲਾ ਕੁੜਤਾ ਮੇਰੇ 'ਤੇ ਬਹੁਤ ਫੱਬ ਰਿਹਾ ਸੀਗਾ। ਮੈਂ ਦੋ ਘੜੀਆਂ ਆਪਣੇ ਆਪ ਨੂੰ ਹੀ ਦੇਖ ਰਹੀ ਸੀਗੀ। ਮੈਂ ਏਕਮ ਦੇ ਚਿਹਰੇ ਵੱਲ ਦੇਖਿਆ। ਉਹ ਦੁਵਿਧਾ ਵਿੱਚ ਸੀਗੀ, ਉਹ ਡਰ ਵੀ ਰਹੀ ਸੀਗੀ ਤੇ ਉਹਨੂੰ ਖੁਸ਼ੀ ਵੀ ਸੀਗੀ। ਉਹ ਨਾ ਮੈਨੂੰ ਰੋਕ ਰਹੀ ਸੀ ਤੇ ਨਾ ਭੇਜਣ ਵਿੱਚ ਸਹਿਮਤ ਸੀਗੀ। ਉਹਨੂੰ ਮੇਰੇ ਤੇ ਪਾਪਾ ਦੇ ਸੁਪਨੇ ਬਾਰੇ ਪਤਾ ਸੀਗਾ। ਉਹ ਹਮੇਸ਼ਾ ਕਹਿੰਦੀ ਕਿ ਤੇਰੇ ਪਾਪਾ ਵਰਗਾ ਕਰੋੜਾਂ ਵਿੱਚੋਂ ਇੱਕ ਹੁੰਦਾ ਜੋ ਦੁਨੀਆ ਦੀਆਂ ਬਣਾਈਆਂ ਵਲਗਣਾਂ ਨੂੰ ਤੋੜ ਕੇ ਸਾਨੂੰ ਪਿੰਜਰੇ 'ਚੋਂ ਆਜ਼ਾਦ ਕਰਦਾ ਏ। ਉਹਨੂੰ ਪਤਾ ਸੀਗਾ ਕਿ ਕਿਵੇਂ ਉਹ ਪਿੰਡ ਅਤੇ ਭਰਾ ਦੀਆਂ ਗੱਲਾਂ ਸਹਿੰਦਾ ਰਿਹਾ ਹੈ। ਹੁਣ ਤੱਕ ਉਹ ਅਕਸਰ ਹੀ ਆਖਦੀ ਆ ਕਿ ਜੇ ਇਹੋ ਜਿਹੇ ਬੰਦੇ ਦਾ ਯਕੀਨ ਟੁੱਟ ਜਾਵੇ ਨਾ, ਤਾਂ ਸਦੀਆਂ ਲਈ ਹੋਰ ਲੱਖਾਂ ਕੁੜੀਆਂ ਦੇ ਰਾਹ ਬੰਦ ਹੋ ਜਾਂਦੇ ਨੇ। ਕੀਰਤ, ਦੇਖੀਂ, ਉਸ ਦਰਵੇਸ਼ ਬੰਦੇ ਦਾ ਯਕੀਨ ਨਾ ਟੁੱਟਣ ਦੇਈਂ। ਦੇਖੀਂ ਕਿਤੇ ਉਹ ਉਹਨਾਂ ਲੋਕਾਂ ਅੱਗੇ ਨੀਵੀਂ ਨਾ ਪਾ ਲਵੇ ਜਿਨ੍ਹਾਂ ਦੀ ਔਕਾਤ ਤੇਰੇ ਬਾਪ ਦੀਆਂ ਅੱਖਾਂ ਵੱਲ ਝਾਕਣ ਦੀ ਨਹੀਂ ਹੈ। ਮੈਂ ਸਮਝ ਗਈ ਸੀ ਏਕਮ ਦੀਆਂ ਅੱਖਾਂ ਅੰਦਰ ਕਿਹੜਾ ਡਰ ਤੈਰ ਰਿਹਾ ਸੀਗਾ। ਨਾ ਉਹ ਮੈਨੂੰ ਕੁਝ ਬੋਲੀ, ਨਾ ਮੈਂ। ਬਸ ਅਸੀਂ ਇੱਕ ਦੂਜੇ ਨੂੰ ਬੇਆਸ ਜਿਹੀ ਮੁਸਕਾਨ ਦਿੱਤੀ ਤੇ ਮੈਂ ਕਮਰੇ 'ਚੋਂ ਬਾਹਰ ਨਿਕਲ ਆਈ ਸੀਗੀ। ਤੁਰਦਿਆਂ ਮੇਰੇ ਦਿਮਾਗ ਅੰਦਰ ਪਾਪਾ ਦੀਆਂ ਬੋਲੀਆਂ ਗੱਲਾਂ ਯਾਦ ਆ ਰਹੀਆਂ ਸੀ ਕਿ ਮੈਂ ਤੇਰੇ ਨਾਲ ਹਰ ਸਮੇਂ ਨਹੀਂ ਹੋਊਂਗਾ, ਤੂੰ ਜੋ ਕਰੀਂ ਆਪਣੀ ਸਮਝਦਾਰੀ ਤੇ ਜ਼ਿੰਮੇਵਾਰੀ ਨਾਲ ਕਰੀਂ। ਮੈਂ ਨਹੀਂ ਆਖਾਂਗਾ ਕਿ ਕਿਸੇ ਮੁੰਡੇ ਨਾਲ ਪਿਆਰ ਨਾ ਕਰੀਂ, ਨਾ ਮੈਂ ਧੱਕੇ ਨਾਲ ਤੈਨੂੰ ਰੋਕਾਂਗਾ, ਪਰ ਇਹ ਜ਼ਰੂਰ ਯਾਦ ਰੱਖੀਂ ਕਿ ਕੁਝ ਐਸਾ ਨਾ ਕਰੀਂ ਜਿਸ ਨਾਲ ਤੂੰ ਆਪਣੇ ਸੁਪਨੇ ਤੋਂ ਕੋਹਾਂ ਦੂਰ ਹੋ ਜਾਵੇਂ। ਬਸ ਤੂੰ ਆਪਣੀ ਮੰਜ਼ਿਲ ਨੂੰ ਯਾਦ ਰੱਖੀਂ। ਉਹ ਮੈਨੂੰ ਇੱਕ ਬਾਤ ਸੁਣਾਇਆ ਕਰਦੇ ਸੀਗੇ ਕਿ ਕੋਈ ਰਾਜਕੁਮਾਰੀ ਇੱਕ ਜੰਗਲ ਵਿੱਚ ਖੋ ਗਈ ਸੀਗੀ ਤੇ ਉਹ ਆਪਣੀ ਮੰਜ਼ਿਲ ਤੋਂ ਭਟਕ ਗਈ। ਉਹਦੇ ਲਈ ਆਪਣੀ ਮੰਜ਼ਿਲ 'ਤੇ ਪਹੁੰਚਣਾ ਬਹੁਤ ਜ਼ਰੂਰੀ ਸੀ, ਪਰ ਜੰਗਲ ਅੰਦਰ ਇੱਕ ਚੁੜੇਲ ਰਹਿੰਦੀ ਸੀ ਜਿਸ ਦੀਆਂ ਆਵਾਜ਼ਾਂ ਬਹੁਤ ਡਰਾਉਣੀਆਂ ਸੀ। ਜੋ ਬੰਦਾ ਉਹਦੀਆਂ ਆਵਾਜ਼ਾਂ ਸੁਣ ਕੇ ਪਿੱਛੇ ਮੁੜ ਕੇ ਦੇਖਦਾ ਤਾਂ ਉਹ ਪੱਥਰ ਦਾ ਬੁੱਤ ਬਣ ਜਾਂਦਾ ਸੀਗਾ। ਜਿਹੜਾ ਬੰਦਾ ਉਹਦੀਆਂ ਆਵਾਜ਼ਾਂ ਨੂੰ ਸੁਣ ਕੇ ਬਿਨਾਂ ਡਰੇ ਅੱਗੇ ਵਧਦਾ ਰਹਿੰਦਾ ਤਾਂ ਉਹ ਆਪਣੀ ਮੰਜ਼ਿਲ 'ਤੇ ਪਹੁੰਚ ਜਾਂਦਾ ਸੀ। ਤੈਨੂੰ ਵੀ ਕਿਸੇ ਤਰ੍ਹਾਂ ਬਹੁਤ ਡਰਾਉਣੀਆਂ ਤੇ ਭਰਮਾਉਣੀਆਂ ਆਵਾਜ਼ਾਂ ਸੁਣਨ ਨੂੰ ਮਿਲਣਗੀਆਂ, ਪਰ ਪਿੱਛੇ ਮੁੜ ਕੇ ਨਾ ਦੇਖੀਂ। ਇਹ ਸਭ ਭਰਮ ਹੈ। ਮੈਂ ਨਹੀਂ ਚਾਹੁੰਦਾ ਕਿ ਤੂੰ ਇਹਨਾਂ ਆਵਾਜ਼ਾਂ ਦੇ ਚੱਕਰਾਂ ਵਿੱਚ ਆਪਣੀ ਮੰਜ਼ਿਲ ਤੋਂ ਭਟਕ ਜਾਵੇਂ। ਮੈਂ ਚਾਹੁੰਦਾ ਹਾਂ ਤੂੰ ਹਜ਼ਾਰਾਂ ਕੁੜੀਆਂ ਲਈ ਮਿਸਾਲ ਬਣੇ ਤੇ ਉਹਨਾਂ ਨੂੰ ਸਮਾਜ ਦੀਆਂ ਵਲਗਣਾਂ ਚੋਂ ਕੱਢ ਸਕੇ। ਅਚਾਨਕ ਮੇਰੇ ਪੈਰਾਂ ਨੂੰ ਠੋਕਰ ਲੱਗੀ ਤੇ ਮੈਂ ਡਿੱਗਦੀ ਡਿੱਗਦੀ ਮਸਾਂ ਬਚੀ। ਪੈਰ ਥੋੜ੍ਹਾ ਦਰਦ ਕਰ ਰਿਹਾ ਸੀਗਾ, ਪਰ ਮੈਂ ਰੁਕੀ ਨਾ। ਕਾਸ਼ ਮੈਂ ਠੋਕਰ ਦੇ ਸੰਕੇਤ ਨੂੰ ਸਮਝ ਲੈਂਦੀ ਤੇ ਰੁਕ ਜਾਂਦੀ। ਮੈਂ ਲਾਇਬ੍ਰੇਰੀ ਕੋਲ ਪਹੁੰਚ ਗਈ। ਸੁਰਿੰਦਰ ਦੀ ਰੇਹੜੀ 'ਤੇ ਚਾਹ ਪੀਣ ਵਾਲੇ ਮੁੰਡੇ ਕੁੜੀਆਂ ਦੀ ਭੀੜ ਮੰਡਰਾ ਰਹੀ ਸੀ। ਮੇਰੀਆਂ ਨਜ਼ਰਾਂ ਗਾਲਿਬ ਨੂੰ ਲੱਭਣ ਲੱਗੀਆਂ। ਮੇਰੀ ਧੜਕਣ ਥੋੜ੍ਹੀ ਵਧੀ ਹੋਈ ਸੀਗੀ। ਮੁੰਡੇ ਕੁੜੀਆਂ ਦੀਆਂ ਜੋੜੀਆਂ ਵਿੱਚ ਇੱਕ ਜੋੜੀ ਹੋਰ ਸ਼ਾਮਲ ਹੋਣ ਜਾ ਰਹੀ ਸੀ। ਕੁਝ ਕੁੜੀਆਂ ਤੇ ਮੁੰਡੇ ਇਕੱਲੇ ਬੈਠੇ ਵੀ ਚਾਹ ਦਾ ਆਨੰਦ ਲੈ ਰਹੇ ਸੀਗੇ। ਇੱਕ ਦੋ ਜੋੜੀਆਂ ਦਰਮਿਆਨ ਚੁੱਪ ਪਸਰੀ ਹੋਈ ਸੀ ਤੇ ਮੋਬਾਈਲ 'ਤੇ ਵੱਜਦੀਆਂ ਉਹਨਾਂ ਦੀਆਂ ਉਂਗਲਾਂ ਰਿਸ਼ਤੇ ਅੰਦਰ ਆ ਚੁੱਕੇ ਅਕੇਵੇਂ ਨੂੰ ਸਾਫ਼ ਦਰਸਾ ਰਹੀਆਂ ਸਨ।
ਸਮਾਂ ਤਕਰੀਬਨ 8 ਵਜੇ ਦਾ ਸੀਗਾ। ਸੂਰਜ ਛਿਪ ਚੁੱਕਾ ਸੀ ਤੇ ਲਾਈਟਾਂ ਜਗ ਚੁੱਕੀਆਂ ਸਨ। ਚੰਦਰਮਾ ਆਕਾਸ਼ ਅੰਦਰ ਆਪਣੀ ਖੂਬਸੂਰਤੀ ਬਖੇਰ ਰਿਹਾ ਸੀ। ਮੇਰੀਆਂ ਨਜ਼ਰਾਂ ਗਾਲਿਬ ਨੂੰ ਲੱਭਦੀਆਂ ਹੋਈਆਂ ਭਗਵਾਨ ਦਾਸ ਕੰਟੀਨ ਵੱਲ ਘੁੰਮੀਆਂ ਤਾਂ ਗਾਲਿਬ ਮੇਰੀ ਨਜ਼ਰੀਂ ਪਿਆ। ਮੇਰੇ ਅੱਜ ਵੀ ਯਾਦ ਹੈ, ਗਾਲਿਬ ਦੇ ਚਿੱਟੇ ਰੰਗ ਦੀ ਵੈਨ ਕਾਲਰ ਸ਼ਰਟ ਤੇ ਭੂਰੇ ਰੰਗ ਦਾ ਟਰਾਊਜ਼ਰ ਪਾਇਆ ਹੋਇਆ ਸੀਗਾ। ਉਹਦੀ ਬੇਧੜਕ ਮੁਸਕਰਾਹਟ ਨੇ ਮੇਰੀ ਧੜਕਣ ਹੋਰ ਵਧਾ ਦਿੱਤੀ। ਹਾਏ। ਇੰਨਾ ਆਖ ਗਾਲਿਬ ਨੇ ਹੱਥ ਮਿਲਾਉਣ ਲਈ ਆਪਣਾ ਕੋਮਲ ਜਿਹਾ ਹੱਥ ਅੱਗੇ ਕੀਤਾ। ਹੈਲੋ। ਉਹਦੇ ਚਿਹਰੇ 'ਤੇ ਆਈ ਮੁਸਕਰਾਹਟ ਦੱਸ ਰਹੀ ਸੀ ਉਹਨੇ ਮੇਰੇ ਨਰਮ ਹੱਥਾਂ ਦੀ ਕੰਪਨ ਮਹਿਸੂਸ ਕਰ ਲਈ ਤੇ ਉਹਨੇ ਮੇਰਾ ਹੱਥ ਥੋੜ੍ਹਾ ਦਬਾ ਕੇ ਦਿੱਤਾ ਸੀਗਾ। ਕਿਵੇਂ ਹੋ? ਮੈਂ ਠੀਕ ਹਾਂ, ਤੁਸੀਂ ਦੱਸੋ? ਮੈਂ ਵੀ ਠੀਕ ਹਾਂ। ਇੱਕ ਮਿੰਟ, ਮੈਂ ਚਾਹ ਕਹਿਨਾ ਸੁਰਿੰਦਰ ਨੂੰ। ਇੰਨਾ ਆਖਦਾ ਉਹ ਰੇਹੜੀ ਵੱਲ ਚਲਿਆ ਗਿਆ ਸੀ। ਦੋ ਗਲਾਸ ਚਾਹ ਬਣਾਈ ਸੁਰਿੰਦਰ। ਵਧੀਆ ਜੀ। ਅੱਜ ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਨੇ ਗਾਲਿਬ ਬਾਈ, ਕਿੱਥੇ ਰਹਿੰਦੇ ਹੋ? ਸੁਰਿੰਦਰ ਦੀਆਂ ਗੱਲਾਂ ਦੱਸ ਰਹੀਆਂ ਸੀ ਕਿ ਦੋਹਾਂ ਵਿਚਕਾਰ ਚੰਗੀ ਜਾਣ ਪਹਿਚਾਣ ਹੈ। ਬਸ ਰੂਮ 'ਚ ਹੀ ਹੁੰਨਾ, ਬਾਹਰ ਘੱਟ ਹੀ ਆਉਂਦਾ। ਇੰਨਾ ਆਖ ਗਾਲਿਬ ਮੇਰੇ ਵੱਲ ਮੁੜਿਆ। ਅਸੀਂ ਆਸੇ-ਪਾਸੇ ਬੈਠਣ ਲਈ ਜਗ੍ਹਾ ਲੱਭ ਰਹੇ ਸੀ, ਪਰ ਕੋਈ ਟੇਬਲ ਜਾਂ ਕੁਰਸੀ ਨਾ ਹੋਣ ਕਰਕੇ ਲਾਇਬ੍ਰੇਰੀ ਦੇ ਨਾਲ ਲੋਹੇ ਦੀ ਗਲੈਰਨ ਦਾ ਸਹਾਰਾ ਲੈ ਕੇ ਖੜ੍ਹ ਗਏ ਸੀਗੇ। ਤੇਰੇ ਕੱਪੜਿਆਂ ਦੀ ਪਸੰਦ ਬਹੁਤ ਸੋਹਣੀ ਏ। ਜੀਨ ਨਾਲ ਕੁੜਤਾ ਤੇਰੇ ਬਹੁਤ ਜੱਚ ਰਿਹਾ ਏ। ਗਾਲਿਬ ਨੇ ਮੇਰੀ ਤਾਰੀਫ਼ ਵਿੱਚ ਇੱਕ ਦੋ ਗੱਲਾਂ ਹੋਰ ਕਹੀਆਂ, ਪਰ ਮੈਂ ਪਹਿਲੀਆਂ ਗੱਲਾਂ ਵਿੱਚ ਹੀ ਖੋ ਗਈ ਸੀ। ਮੇਰਾ ਧਿਆਨ ਮੇਰੇ ਕੁੜਤੇ 'ਤੇ ਸੀਗਾ। ਸੁਰਿੰਦਰ ਨੇ ਚਾਹ ਲਈ ਆਵਾਜ਼ ਮਾਰੀ ਤੇ ਮੈਂ ਖ਼ਿਆਲਾਂ 'ਚੋਂ ਨਿਕਲ ਅਸਲੀ ਦੁਨੀਆਂ 'ਚ ਆਈ। ਗਾਲਿਬ ਨੇ ਚਾਹ ਦਾ ਗਲਾਸ ਫੜਾਉਂਦਿਆਂ ਗੱਲ ਤੋਰੀ, ਮਾਂ ਗਈ ਨੂੰ ਕਾਫ਼ੀ ਸਾਲ ਹੋ ਗਏ ਆ। ਉਹਦੇ ਜਾਣ ਤੋਂ ਬਾਅਦ ਤਾਂ ਮੇਰਾ ਇਸ ਦੁਨੀਆਂ ਤੋਂ ਰਿਸ਼ਤਾ ਲਗਭਗ ਟੁੱਟ ਚੁੱਕਿਆ ਏ। ਘਰ ਜਾਣ ਨੂੰ ਵੀ ਦਿਲ ਨਹੀਂ ਕਰਦਾ। ਨਾ ਕੋਈ ਮੇਰਾ ਦੋਸਤ ਹੈ। ਇੱਕ ਦੋ ਦੋਸਤ ਸੀਗੇ, ਉਹਨਾਂ ਨਾਲ ਮੈਂ ਲੜ ਪਿਆ। ਮੈਂ ਬਹੁਤ ਜਲਦੀ ਖਿਝ ਜਾਂਦਾ। ਮੇਰੇ ਇਸੇ ਸੁਭਾਅ ਨੇ ਕਈ ਪਿਆਰੇ ਮੇਰੇ ਤੋਂ ਜੁਦਾ ਕਰ ਦਿੱਤੇ ਆ। ਕਈ ਕੁੜੀਆਂ ਮੇਰੀ ਜ਼ਿੰਦਗੀ ਵਿੱਚ ਆਈਆਂ, ਪਰ ਉਹ ਮੇਰੇ ਸੁਭਾਅ ਕਰਕੇ ਦੂਰ ਹੋ ਗਈਆਂ। ਆਪਣੇ ਆਪ ਤੋਂ ਬਿਨਾਂ ਮੇਰੇ ਕੋਲ ਕੁਝ ਨਹੀਂ ਬਚਿਆ। ਮੇਰਾ ਇਕੱਲਾਪਣ ਕਦੇ-ਕਦੇ ਮੈਨੂੰ ਬਹੁਤ ਚੰਗਾ ਲੱਗਦਾ, ਪਰ ਕਦੇ-ਕਦੇ ਇਹੀ ਮੈਨੂੰ ਮੇਰਾ ਦੁਸ਼ਮਣ ਵੀ ਲੱਗਦਾ ਆ। ਸਾਰਿਆਂ ਨੂੰ ਲੱਗਦਾ ਮੈਂ ਬਹੁਤ ਪੱਥਰ ਦਿਲ ਇਨਸਾਨ ਆ, ਪਰ ਮੈਨੂੰ ਪਤਾ ਇਹ ਪੱਥਰ ਹਰ ਰੋਜ਼ ਪਿਘਲਦਾ ਆ। ਉਹ ਲਗਾਤਾਰ ਬੋਲ ਰਿਹਾ ਸੀ। ਹਨੇਰੇ ਅੰਦਰ ਜਗ ਰਹੇ ਬੱਲਬ ਦੇ ਚਾਨਣ ਅੰਦਰ ਉਹਦੀਆਂ ਅੱਖਾਂ ਵਿਚਲੇ ਪਾਣੀ ਦੀ ਚਮਕ ਮੈਂ ਸਾਫ਼ ਦੇਖ ਸਕਦੀ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਉਹਦਾ ਹੱਥ ਫੜ ਲਵਾਂ ਤਾਂ ਜੋ ਉਹਨੂੰ ਥੋੜ੍ਹਾ ਚੰਗਾ ਮਹਿਸੂਸ ਹੋਵੇ, ਪਰ ਮੇਰੇ ਅੰਦਰ ਇੰਨੀ ਹਿੰਮਤ ਨਹੀਂ ਸੀ। ਮੈਂ ਸਮਝ ਚੁੱਕੀ ਸੀ ਕਿ ਉਹ ਬਹੁਤ ਇਕੱਲਾ ਹੈ। ਤੂੰ ਮੈਨੂੰ ਮੈਰੀ ਹੈਸਕਲ ਵਰਗੀ ਲੱਗਦੀ ਏਂ। ਉਹ ਕੌਣ ਏ? ਮੈਂ ਆਪਣਾ ਮੱਥਾ ਇਕੱਠਾ ਕਰਦੀ ਨੇ ਉਤਸੁਕਤਾ ਨਾਲ ਪੁੱਛਿਆ ਸੀ। ਉਹ ਖਲੀਲ ਜਿਬਰਾਨ ਦੀ ਗਰਲਫਰੈਂਡ ਸੀਗੀ, ਉਹਨੇ ਕਿਹਾ। ਮੈਂ ਖਲੀਲ ਜਿਬਰਾਨ ਦਾ ਨਾਮ ਸੁਣਿਆ ਸੀ, ਪਰ ਹਾਲੇ ਤੱਕ ਉਹਦੀ ਕੋਈ ਕਿਤਾਬ ਨਹੀਂ ਸੀ ਪੜ੍ਹੀ। ਅੱਛਾ, ਮੈਂ ਉਹਦੇ ਵਰਗੀ ਕਿਵੇਂ ਆਂ? ਇਹਦੇ ਦੋ ਕਾਰਨ ਨੇ। ਇੱਕ ਤਾਂ ਤੇਰੀ ਸ਼ਕਲ ਉਹਦੇ ਨਾਲ ਮਿਲਦੀ ਜੁਲਦੀ ਏ, ਦੂਸਰਾ ਸੰਜੋਗ। ਜਦੋਂ ਖਲੀਲ ਜਿਬਰਾਨ ਦੀ ਲਾਈਫ 'ਚ ਮੈਰੀ ਆਉਂਦੀ ਏ ਤਾਂ ਉਸ ਤੋਂ ਬਾਅਦ ਉਹਦੀ ਲਾਈਫ ਬਦਲ ਜਾਂਦੀ ਏ। ਮੈਨੂੰ ਲੱਗਦਾ ਮੇਰੀ ਜ਼ਿੰਦਗੀ ਵਿੱਚ ਤੂੰ ਵੀ ਮੈਰੀ ਦਾ ਰੋਲ ਨਿਭਾਏਂਗੀ। ਅੱਜ ਤੋਂ ਮੈਂ ਤੈਨੂੰ ਮੈਰੀ ਨਾਮ ਨਾਲ ਬੁਲਾਇਆ ਕਰੂੰਗਾ। ਗਾਲਿਬ ਦੀ ਇਹ ਗੱਲ ਮੈਨੂੰ ਬੜੀ ਚੰਗੀ ਲੱਗੀ। ਮੈਰੀ ਨਾਮ ਮੈਨੂੰ ਸੋਹਣਾ ਲੱਗਿਆ ਸੀਗਾ। ਮੇਰੇ ਚਿਹਰੇ 'ਤੇ ਮੁਸਕਾਨ ਆ ਗਈ ਸੀਗੀ। ਮੈਰੀ, ਮੈਨੂੰ ਲੱਗਦਾ ਏ ਜੋ ਮੇਰੇ ਦਿਲ ਵਿੱਚ ਹੈ ਮੈਨੂੰ ਬੋਲ ਦੇਣਾ ਚਾਹੀਦਾ ਏ।
ਮੈਨੂੰ ਤੂੰ ਬਹੁਤ ਚੰਗੀ ਲੱਗਦੀ ਏਂ। ਮੈਂ ਜਦੋਂ ਤੈਨੂੰ ਦੇਖਦਾਂ ਤਾਂ ਮੈਨੂੰ ਸਕੂਨ ਮਿਲਦਾ ਏ। ਮੈਨੂੰ ਲੱਗਦਾ ਹੈ ਜਿਵੇਂ ਮੇਰੀ ਜ਼ਿੰਦਗੀ ਵਿੱਚ ਜੋ ਕਮੀ ਮੈਂ ਮਹਿਸੂਸ ਕਰ ਰਿਹਾ, ਤੂੰ ਉਹਨੂੰ ਪੂਰਾ ਕਰ ਦੇਂਗੀ। ਮੈਂ ਚਾਹੁੰਦਾ ਆਪਾਂ ਰਿਲੇਸ਼ਨ ਵਿੱਚ ਆ ਜਾਈਏ। ਉਹਦੀ ਗੱਲ ਸੁਣਦਿਆਂ ਸਾਰ ਮੇਰੀ ਧੜਕਣ ਹੋਰ ਤੇਜ਼ ਹੋ ਗਈ, ਪਰ ਮੇਰੇ ਹਾਵ ਭਾਵ ਥੋੜ੍ਹੇ ਸਥਿਰ ਸੀਗੇ। ਉਹਦੀਆਂ ਨਜ਼ਰਾਂ ਮੇਰੇ ਚਿਹਰੇ 'ਤੇ ਟਿਕ ਗਈਆਂ ਅਤੇ ਜਵਾਬ ਦੀ ਉਡੀਕ ਕਰਨ ਲੱਗੀਆਂ। ਮੇਰਾ ਅੰਦਰ ਤਾਂ ਚੀਕ-ਚੀਕ ਕਹਿ ਰਿਹਾ ਸੀਗਾ ਕਿ ਮੈਂ ਤੇਰੀ ਹੋ ਗਈ ਹਾਂ ਗਾਲਿਬ, ਪਰ ਇਹ ਗੱਲ ਜ਼ੁਬਾਨ 'ਤੇ ਆਉਂਦਿਆਂ ਹੀ ਬਦਲ ਗਈ। ਸ਼ਾਇਦ ਆਪਣੇ ਦਿਲ ਦੀ ਗੱਲ ਦੱਸਣੀ ਇੰਨੀ ਸੌਖੀ ਨਹੀਂ ਹੁੰਦੀ। ਗਾਲਿਬ, ਤੂੰ ਮੈਨੂੰ ਵੀ ਚੰਗਾ ਲੱਗਦਾ ਏਂ, ਪਰ ਮੈਂ ਹਾਲੇ ਸਮਝ ਨਹੀਂ ਪਾ ਰਹੀ ਕਿ ਇਹ ਮੇਰੇ ਲਈ ਸਹੀ ਹੈ ਜਾਂ ਗਲਤ ਹੈ। ਮੈਨੂੰ ਥੋੜ੍ਹਾ ਸਮਾਂ ਚਾਹੀਦਾ। ਬੇਸ਼ੱਕ ਚਾਹੁੰਦੀ ਸੀਗੀ ਕਿ ਗਾਲਿਬ ਮੇਰੀ ਜ਼ਿੰਦਗੀ ਦਾ ਹਮਸਫਰ ਹੋਵੇ, ਪਰ ਉਹਨੂੰ ਦੱਸ ਨਹੀਂ ਸਕਦੀ ਸੀ। ਸ਼ਾਇਦ ਮੈਂ ਬੋਲਣ ਤੋਂ ਡਰਦੀ ਸੀ ਜਾਂ ਹੋ ਸਕਦਾ ਹੈ ਮੈਨੂੰ ਦੱਸਣਾ ਨਹੀਂ ਆ ਰਿਹਾ ਸੀਗਾ। ਮੈਨੂੰ ਕੋਈ ਕਾਹਲ ਨਹੀਂ ਗੀ, ਮੈਨੂੰ ਤੇਰੇ ਜਵਾਬ ਦੀ ਉਡੀਕ ਰਹੂਗੀ। ਥੋੜ੍ਹਾ ਸਮਾਂ ਅਸੀਂ ਹੋਰ ਬੈਠੇ, ਜਿਹਦੇ ਵਿੱਚ ਜ਼ਿਆਦਾਤਰ ਅਸੀਂ ਚੁੱਪ ਹੀ ਰਹੇ ਸੀ। ਗਾਲਿਬ ਮੈਨੂੰ ਹੋਸਟਲ ਤੱਕ ਛੱਡਣ ਆਇਆ। ਮੈਂ ਖੁਸ਼ ਸੀ ਕਿ ਗਾਲਿਬ ਵੀ ਉਹੀ ਸੋਚਦਾ ਹੈ ਜੋ ਮੈਂ ਸੋਚਦੀ ਹਾਂ, ਪਰ ਗਾਲਿਬ ਹਾਲੇ ਮੇਰੇ ਮਨ ਦੀ ਪੂਰੀ ਗੱਲ ਨਹੀਂ ਸੀ ਜਾਣ ਪਾਇਆਗਾ। ਉਹ ਦੁਚਿੱਤੀ ਵਿੱਚ ਸੀਗਾ ਕਿ ਸ਼ਾਇਦ ਮੈਂ ਉਹਨੂੰ ਦੋਸਤਾਂ ਵਾਂਗ ਪਸੰਦ ਕਰਦੀ ਹੋਵਾਂ। ਮੈਂ ਹੋਸਟਲ ਆ ਗਈ। ਏਕਮ ਬਾਹਰ ਮੇਰੀ ਉਡੀਕ ਕਰ ਰਹੀ ਸੀਗੀ। ਮੈਸ 'ਚੋਂ ਖਾਣਾ ਖਾ ਕੇ ਅਸੀਂ ਰੂਮ ਵਿੱਚ ਆ ਗਈਆਂ। ਏਕਮ ਨੇ ਆਪਣਾ ਗਲਾ ਸਾਫ਼ ਕੀਤਾ ਤੇ ਬਹੁਤ ਬੋਚਦਿਆਂ ਗੱਲ ਸ਼ੁਰੂ ਕੀਤੀ, ਫਿਰ ਕਿਵੇਂ ਰਹੀ ਮੁਲਾਕਾਤ? ਇੰਨੀ ਗੱਲ ਆਖ ਉਹਦੀ ਨਜ਼ਰ ਆਸੇ-ਪਾਸੇ ਦੇਖਣ ਲੱਗੀ। ਮੁਲਾਕਾਤ ਬਹੁਤ ਸੋਹਣੀ ਰਹੀ। ਉਹਨੇ ਮੈਨੂੰ ਪ੍ਰਪੋਜ਼ ਕੀਤਾ। ਮੈਂ ਇੰਨਾ ਆਖ ਆਪਣੀਆਂ ਨਜ਼ਰਾਂ ਏਕਮ ਦੇ ਗੰਭੀਰ ਹੋਏ ਚਿਹਰੇ 'ਤੇ ਗੱਡ ਲਈਆਂ। ਤੂੰ ਕੀ ਕਿਹਾ? ਏਕਮ ਨੂੰ ਇਹ ਗੱਲ ਸੁਣ ਕੇ ਬਹੁਤੀ ਖੁਸ਼ੀ ਨਹੀਂ ਸੀ ਹੋਈ। ਇੰਜ ਲੱਗ ਰਿਹਾ ਸੀਗਾ ਜਿਵੇਂ ਇਸ ਗੱਲ ਦਾ ਉਹਨੂੰ ਪਹਿਲਾਂ ਹੀ ਪਤਾ ਹੋਵੇ। ਮੈਂ ਕਿਹਾ, ਮੈਨੂੰ ਸਮਾਂ ਚਾਹੀਦਾ। ਅੜੀਏ, ਦਿਲ ਕਹਿੰਦਾ ਕਿ ਉਹਨੂੰ ਹਾਂ ਕਰ ਦੇਵਾਂ। ਹੁਣ ਦਿਲ ਵੀ ਨਹੀਂ ਲੱਗਦਾ ਗਾ ਉਹਦੇ ਬਿਨਾਂ। ਮੈਨੂੰ ਉਹਦੀ ਤੋੜ ਜਿਹੀ ਲੱਗਦੀ ਹੈ। ਮੈਨੂੰ ਪਤਾ ਸੀਗਾ ਏਕਮ ਅੱਗਿਓਂ ਕੀ ਆਖੂ। ਦੇਖ ਲਾ ਕੀਰਤ, ਥੋੜ੍ਹਾ ਸੰਭਲ ਕੇ। ਮੈਨੂੰ ਪਤਾ ਹੈ ਇਸ ਉਮਰ ਦਿਲ 'ਤੇ ਕਾਬੂ ਨਹੀਂ ਰਹਿੰਦਾ ਗਾ। ਮੈਨੂੰ ਬਸ ਇੱਕੋ ਡਰ ਹੈ ਕਿ ਕਿਤੇ ਤੂੰ ਉਲਝ ਨਾ ਜਾਈਂ। ਇਹ ਚੀਜ਼ਾਂ ਸ਼ੁਰੂ ਸ਼ੁਰੂ ਵਿੱਚ ਹੀ ਚੰਗੀਆਂ ਲੱਗਦੀਆਂ ਨੇ, ਬਾਅਦ ਵਿੱਚ ਤਾਂ ਨਿਰਾ ਕਲੇਸ਼ ਹੀ ਹੁੰਦਾ ਏ। ਮੁੜ ਆ ਜੇ ਮੁੜਿਆ ਜਾਂਦਾ ਹੈ ਤਾਂ। ਹਾਲੇ ਉਹ ਬੋਲ ਹੀ ਰਹੀ ਸੀ ਕਿ ਮੈਂ ਉਹਨੂੰ ਰੋਕ ਦਿੱਤਾ। ਪਲੀਜ਼, ਅੱਜ ਲੈਕਚਰ ਨਹੀਂ ਸੁਣਨਾ ਮੈਂ। ਪਲੀਜ਼ ਪਲੀਜ਼, ਭੈਣ ਬਣ ਕੇ ਤੂੰ ਰੋਕ ਨਾ ਮੈਨੂੰ। ਚੰਗਾ ਮੇਰੀ ਜਾਨ, ਨਹੀਂ ਰੋਕਦੀ, ਪਰ ਤੂੰ ਪ੍ਰੋਮਿਸ ਕਰ ਮੈਨੂੰ ਹਰ ਗੱਲ ਦੱਸਦੀ ਰਹੇਂਗੀ। ਉਹਨੇ ਪ੍ਰੋਮਿਸ ਲੈਣ ਲਈ ਆਪਣਾ ਹੱਥ ਅੱਗੇ ਕੀਤਾ ਤੇ ਮੈਂ ਉਹਨੂੰ ਜੱਫੀ ਪਾ ਲਈ। ਵਾਹਿਗੁਰੂ ਤੇਰੇ ਨਾਲ ਕੁਝ ਵੀ ਮਾੜਾ ਨਾ ਹੋਣ ਦੇਵੇ। ਇੰਨਾ ਆਖ ਕੇ ਉਹਨੇ ਵੀ ਮੈਨੂੰ ਬਾਹਾਂ 'ਚ ਘੁੱਟ ਲਿਆ ਸੀ। ਮੈਰੀ ਤੇ ਗਾਲਿਬ ਦੀ ਹਰ ਰੋਜ਼ ਗੱਲ ਹੁੰਦੀ। ਸ਼ੁਰੂ ਸ਼ੁਰੂ ਵਿੱਚ ਅਸੀਂ ਫੇਸਬੁੱਕ 'ਤੇ ਗੱਲ ਕਰਦੇ, ਬਾਅਦ 'ਚ ਕਾਲ 'ਤੇ ਕਰਦੇ। ਅਸੀਂ ਅਕਸਰ ਹੀ ਇੱਕ ਦੂਜੇ ਨੂੰ ਮਿਲਦੇ, ਚਾਹ ਪੀਂਦੇ, ਘੰਟਿਆਂ ਬੱਧੀ ਗੱਲਾਂ ਕਰਦੇ। ਗਾਲਿਬ ਨੂੰ ਮਿਲਣਾ ਕਿਸੇ ਚੰਗੀ ਕਿਤਾਬ ਪੜ੍ਹਨ ਦੇ ਬਰਾਬਰ ਸੀਗਾ। ਉਹ ਕਿਤਾਬਾਂ ਵਿਚਲੇ ਪਾਤਰਾਂ ਦੀਆਂ ਗੱਲਾਂ ਕਰਦਾ ਰਹਿੰਦਾ। ਉਹ ਸ਼ਿਵ ਕੁਮਾਰ, ਅੰਮ੍ਰਿਤਾ ਪ੍ਰੀਤਮ, ਗੁਰਦਿਆਲ ਸਿੰਘ, Jaswant kanwal, nanak singh, ਰਾਮ ਸਰੂਪ ਅਣਖੀ, ਰਵਿੰਦਰਨਾਥ ਟੈਗੋਰ, ਫਰਾਜ਼, ਕਾਫਕਾ, ਦੋਸਤੋਵਸਕੀ, ਲਿਓ ਟੋਲਸਟਾਏ, ਖਲੀਲ ਜਬਰਾਨ, ਸਿਮੋਨ ਬੋਵਾਰ ਤੇ ਹੋਰ ਅਨੇਕਾਂ ਲੇਖਕਾਂ ਦੀਆਂ ਗੱਲਾਂ ਸੁਣਾਉਂਦਾ ਰਹਿੰਦਾ।
ਉਹਦੇ ਅੰਦਰ ਕਿਤਾਬਾਂ ਦੀ ਇੱਕ ਨਦੀ ਵਹਿੰਦੀ ਸੀਗੀ, ਜਿਸ ਅੰਦਰ ਮੈਂ ਵਹਿ ਤੁਰੀ ਸੀਗੀ। ਉਹਦੇ ਨਾਲ ਸਮੇਂ ਦਾ ਪਤਾ ਹੀ ਨਾ ਲੱਗਦਾ। ਸੂਰਜ ਵੀ ਸਾਨੂੰ ਛੱਡ ਆਪਣੇ ਅਗਲੇ ਸਫ਼ਰ 'ਤੇ ਨਿਕਲ ਤੁਰਦਾ ਤੇ ਜਦੋਂ ਚੰਦਰਮਾ ਆਲੇ ਦੁਆਲੇ ਦੇ ਦਰੱਖਤਾਂ 'ਤੇ ਉੱਚਾ ਹੋ ਜਾਂਦਾ, ਉਦੋਂ ਅਸੀਂ ਆਪਣੇ ਆਪਣੇ ਟਿਕਾਣਿਆਂ ਵੱਲ ਨੂੰ ਹੋ ਤੁਰਦੇ। ਗਾਲਿਬ ਨੂੰ ਪਤਾ ਲੱਗ ਗਿਆ ਸੀਗਾ ਕਿ ਮੈਂ ਉਹਦੀ ਹੋ ਗਈ ਹਾਂ। ਮੁੜ ਕੇ ਉਹਨੇ ਕਦੇ ਵੀ ਮੇਰੇ ਤੋਂ ਨਹੀਂ ਪੁੱਛਿਆ ਕਿ ਤੂੰ ਵੀ ਮੈਨੂੰ ਪਿਆਰ ਕਰਦੀ ਏਂ ਜਾਂ ਨਹੀਂ। ਉਹ ਸੁਣ ਚੁੱਕਿਆ ਸੀਗਾ ਕਿ ਮੇਰੇ ਦਿਲ ਅੰਦਰ ਕਿਹੜੇ ਸਾਜ਼ ਵੱਜਦੇ ਨੇ। ਮੈਂ ਜਦੋਂ ਵੀ ਗਾਲਿਬ ਨੂੰ ਮਿਲਣ ਜਾਂਦੀ, ਉਹਦੇ ਲਈ ਕੁਝ ਨਾ ਕੁਝ ਲੈ ਜਾਂਦੀ। ਜਦੋਂ ਦਾ ਮੈਨੂੰ ਪਤਾ ਲੱਗਿਆ ਸੀ ਕਿ ਗਾਲਿਬ ਨੂੰ ਚੂਰੀ ਬਹੁਤ ਪਸੰਦ ਹੈ, ਤਾਂ ਮੈਂ ਅਕਸਰ ਹੀ ਗੁੜ ਦੀ ਚੂਰੀ ਕੁੱਟ ਕੇ ਲੈ ਜਾਂਦੀ ਤੇ ਉਹ ਬਹੁਤ ਚਾਅ ਨਾਲ ਖਾਂਦਾ। ਉਹ ਆਖਦਾ, ਭਾਵੇਂ ਰੋਟੀਆਂ ਮਿੱਸਦੀਆਂ ਨੇ, ਪਰ ਤੇਰੇ ਹੱਥਾਂ ਨਾਲ ਚੂਰੀਆਂ ਜਾਣ ਕਰਕੇ ਮੈਨੂੰ ਇਸ ਚੂਰੀ ਨਾਲ ਅੰਤਾਂ ਦਾ ਪਿਆਰ ਹੈ। ਮੈਂ ਦੱਸ ਨਹੀਂ ਸਕਦਾ ਤੇਰਾ ਇੱਦਾਂ ਕਰਨਾ ਮੈਨੂੰ ਕਿੰਨਾ ਸਕੂਨ ਦਿੰਦਾ ਹੈ। ਉਹਨੂੰ ਚੂਰੀ ਖਾਂਦਿਆਂ ਦੇਖ ਮੈਨੂੰ ਬਹੁਤ ਖੁਸ਼ੀ ਹੁੰਦੀ। ਮੈਨੂੰ ਲੱਗਦਾ ਸੀਗਾ ਕਿ ਮੈਂ ਗਾਲਿਬ ਨੂੰ ਉਹਦੀ ਮਾਂ ਜਿੰਨਾ ਪਿਆਰ ਤਾਂ ਨਹੀਂ ਦੇ ਸਕਦੀ, ਪਰ ਉਹਦੇ ਖਾਲੀਪਨ ਨੂੰ ਤਾਂ ਭਰ ਸਕਦੀ ਹਾਂ।